ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅੱਜ ਇੱਕ ਵਾਰ ਫੇਰ ਅਸੀਂ chandigarh ਪਹੁੰਚੇ ਹਾਂ, ਸੈਕਟਰ 44D, ਜਿੱਥੇ Vardhan Ayurvedic ਸੈਂਟਰ ਹੈ ਤੇ ਉਸ ਸੈਂਟਰ ਦੇ MD mister Subhash Goyal ਸਾਡੇ ਨਾਲ ਮੌਜੂਦ ਨੇ ਤੇ ਅੱਜ ਬੜੀਆਂ ਖੂਬਸੂਰਤ ਸ਼ੀਸ਼ੀਆਂ ਦੇ ਵਿੱਚ ਉਹ ਕੁਝ ਭਰ ਕੇ ਲੈ ਕੇ ਆਏ ਨੇ ਜਿਹੜਾ ਤੁਹਾਡੀ skin ਦਾ ਖਿਆਲ ਰੱਖੇਗਾ, ਯਾਨੀ ਕਿ ਅਜਿਹੇ ਨਾਯਾਬ ਤੋਹਫੇ ਉਹ ਲੈ ਕੇ ਆਏ ਨੇ ਤੁਹਾਡੇ ਵਾਸਤੇ। ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਲੂ ਦੇ ਵਿੱਚ, ਗਰਮੀ ਦੇ ਵਿੱਚ, ਚਿਪਚਿਪਾਹਟ ਵਾਲੇ ਮੌਸਮ ਦੇ ਵਿੱਚ ਤੁਹਾਨੂੰ ਕਈ ਤਰ੍ਹਾਂ ਦੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹਨਾਂ ਸਾਰੀਆਂ ਦਾ ਹੱਲ ਕੱਢਣ ਵਾਸਤੇ ਹੀ ਅਸੀਂ ਗੋਇਲ ਸਾਹਿਬ ਨੂੰ ਅੱਜ ਮਿਲਣ ਵਾਸਤੇ ਪਹੁੰਚੇ ਹਾਂ ਤੇ ਗੋਇਲ ਸਾਹਿਬ ਨੇ ਖਾਸ ਤੌਰ ਦੇ ਉੱਤੇ ਇਹ ਤੋਹਫੇ ਤੁਹਾਡੇ ਵਾਸਤੇ ਇਸ ਮੌਸਮ ਦੇ ਮੱਦੇਨਜ਼ਰ ਹੀ ਤਿਆਰ ਕੀਤੇ ਨੇ। ਸਭ ਤੋਂ ਪਹਿਲਾਂ ਗੋਇਲ ਸਾਹਿਬ ਦਾ ਸਵਾਗਤ ਕਰਦੇ ਹਾਂ। ਗੋਇਲ ਸਾਹਿਬ, ਸਵਾਗਤ ਹੈ ਜੀ।
ਧਰਮਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਔਰ ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ, ਸਿਹਤ ਭਰੀ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਗੋਇਲ ਸਾਹਿਬ, ਰੂਪ ਦੀ ਗੱਲ ਆਉਂਦੀ ਹੈ, ਵੈਸੇ ਕਹਿ ਦਿੰਦੇ ਨੇ ਕਿ ਰੰਗ ਤਾਂ ਦੋ ਹੀ ਹੁੰਦੇ ਨੇ, ਇੱਕ ਕਾਲਾ ਤੇ ਇੱਕ ਗੋਰਾ, ਪਰ ਉਹਨੂੰ ਵੀ ਮੇਨਟੇਨ ਕਰਨਾ ਬੜਾ ਜ਼ਰੂਰੀ ਹੁੰਦਾ ਹੈ। ਚਿਹਰੇ ਦੀ ਸਫਾਈ ਰੱਖਣੀ ਬੜੀ ਜ਼ਰੂਰੀ ਹੁੰਦੀ ਹੈ ਤੇ ਚਿਹਰੇ ਦੇ ਨਾਲ ਨਾਲ ਸਾਡੇ ਪੂਰੇ ਸਰੀਰ ਦੀ ਸਫਾਈ ਵੀ ਕਾਫੀ ਜ਼ਰੂਰੀ ਹੈ ਤੇ ਇੱਥੋਂ ਤੱਕ ਕਿ ਕੱਪੜਿਆਂ ਦੀ ਸਫਾਈ ਵੀ ਬੜੀ ਅਹਿਮੀਅਤ ਰੱਖਦੀ ਹੈ ਤਾਂ ਜੋ ਅਸੀਂ ਸਿਹਤਮੰਦ ਰਹਿ ਸਕੀਏ। ਇਹਨਾਂ ਸਾਰੀਆਂ ਚੀਜ਼ਾਂ ਦਾ ਇੱਕ ਪੈਕੇਜ ਹੈ ਤੁਹਾਡੇ ਕੋਲ, ਉਹਦੇ ਬਾਰੇ ਅੱਜ ਜਾਣਕਾਰੀ ਹਾਸਲ ਕਰਾਂਗੇ। ਜੋ ਤੁਹਾਡੇ ਕਹਿੰਦੇ ਨਕਸ਼ਿਖ ਵਰਣਨ ਹੁੰਦਾ ਹੈ, ਤਾਂ ਨਕਸ਼ਿਖ ਦਾ ਪੂਰੇ ਦਾ ਤੁਹਾਡਾ ਖਿਆਲ ਰੱਖਣ ਵਾਸਤੇ ਜੋ ਗੋਇਲ ਸਾਹਿਬ ਨੇ ਬਣਾਏ ਨੇ। ਗੋਇਲ ਸਾਹਿਬ, ਕੀ ਕੀ ਹੈ ਖਾਸ? ਆਪਾਂ ਸਟੈਪ ਬਾय ਸਟੈਪ ਅੱਗੇ ਵਧਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਜਦੋਂ ਕੱਪੜਿਆਂ ਦੀ, ਤਾਂ ਕੱਪੜੇ ਸਾਡੇ ਨੇ ਜਿਹੜੇ, ਚਾਹੇ ਉਹ ਬਾਹਰੀ ਤੌਰ ਤੇ ਪਾਏ ਹੋਣ ਜਾਂ ਅਸੀਂ ਅੰਦਰੂਨੀ ਤੌਰ ਤੇ ਪਾਏ ਹੋਣ, ਉਹਨਾਂ ਦੀ ਸਾਫ਼ ਸਫਾਈ ਬੜੀ ਜ਼ਰੂਰੀ ਹੋ ਜਾਂਦੀ ਹੈ।
ਸਭ ਤੋਂ ਵੱਧ ਜ਼ਰੂਰੀ ਹੈ ਅੰਡਰ ਗਾਰਮੈਂਟਸ ਦੀ ਸਫਾਈ। ਕਈ ਵਾਰੀ ਸਰਕਮਸਟੈਂਸ ਐਸੇ ਬਣਦੇ ਆ ਕਿ ਕਈ ਲੋਕ ਤਾਂ ਡੇਲੀ ਨਹਾਉਂਦੇ ਆ, ਕਈ ਦੋ ਦੋ ਵਾਰੀ ਵੀ ਨਹਾਉਂਦੇ ਆ, ਕਈ ਚਾਰ ਚਾਰ ਵਾਰੀ ਵੀ ਨਹਾਉਂਦੇ ਆ, ਪਰ ਕਈ ਲੋਕਾਂ ਨੂੰ <clears throat> ਕੰਮਾਂ ਕਾਰਾਂ ਦੇ ਵਿੱਚ ਕਈ ਵਾਰੀ ਸਮਾਂ ਨਹੀਂ ਮਿਲਦਾ, ਕਈ ਵਾਰੀ ਮਿਸ ਹੋ ਜਾਂਦਾ ਨਹਾਉਣਾ, ਇੱਕ ਦਿਨ ਵੀ ਹੋ ਜਾਂਦਾ, ਕਈਆਂ ਦਾ 2 ਦਿਨ ਵੀ ਹੋ ਜਾਂਦਾ ਉਹ ਵੀ। ਤੇ ਜਿਹੜੇ ਲੋਕੀ ਡੇਲੀ ਵੀ ਨਹਾਉਂਦੇ ਆ ਉਹ ਵੀ ਇਹ ਗੱਲ ਨੋਟ ਕਰ ਲਿਓ ਕਿ ਜਿਹੜੇ ਸਾਡੇ ਜੈਨੀਟਲ ਆਰਗਨਸ ਨੇ, ਜਿੱਥੇ ਜਿਵੇਂ ਕਹਿ ਦੋ ਸਾਡੇ ਬਾਥਰੂਮ ਏਰੀਆ, ਜਦੋਂ ਅਸੀਂ ਉੱਥੋਂ ਬਾਥਰੂਮ ਕਰਦੇ ਆ ਤਾਂ ਆਪਾਂ ਜਿੰਨੇ ਮਰਜ਼ੀ ਸੱਚੇ ਸਵਿੱਤਰੇ ਹੋ ਲਈਏ ਤਾਂ ਉਹਦੇ ਵਿੱਚ ਇੱਕ ਦੋ ਡ੍ਰੌਪ ਰਹਿ ਜਾਂਦੇ ਆ ਉਹ ਸਾਡੇ ਅੰਡਰ ਗਾਰਮੈਂਟਸ ਨੂੰ ਲੱਗਦੇ ਆ।
ਜੀ,
ਉਸ ਤੋਂ ਬਾਅਦ ਕੀ ਆ ਵੱਡੀ ਗੱਲ ਕਿ ਅਸੀਂ ਇਸ ਗੱਲ ਵੱਲ ਕਦੀ ਵੀ ਧਿਆਨ ਨਹੀਂ ਦਿੱਤਾ। ਮੇਰਾ ਵੀ ਧਿਆਨ ਉਦੋਂ ਗਿਆ ਜਦੋਂ ਮੈਂ ਐਡਮਿਸ਼ਨ ਲਿਆ VNYS naturopathy ਦੇ ਵਿੱਚ, ਤੇ ਨੈਚੁਰੋਪੈਥੀ 'ਚ ਜਦੋਂ ਮੈਂ ਕੰਮ ਸ਼ੁਰੂ ਕੀਤਾ ਤਾਂ ਉਹਦੇ ਵਿੱਚ ਕੀ ਹੋਇਆ, ਮੈਂ ਉਹਨੂੰ ਪੂਰੀ ਤਰ੍ਹਾਂ ਰੀਡ ਕੀਤਾ, ਸਟੱਡੀ ਕੀਤਾ, ਤਾਂ ਉਹਦੇ 'ਚ ਇਹ ਗੱਲਾਂ ਸਾਹਮਣੇ ਆਈਆਂ ਕਿ ਇਹ ਇੱਕ ਵੱਡਾ ਰੋਗ ਜਿਹੜਾ ਹੈਗਾ ਸਾਨੂੰ ਯੂਰਨਲ ਏਰੀਏ ਤੋਂ ਲੱਗਦਾ, ਬਾਥਰੂਮ ਏਰੀਏ। ਕਈ ਭੈਣਾਂ ਬੀਬੀਆਂ ਜਾਂ ਭਰਾ ਕਹਿੰਦੇ ਨੇ, ਜਾਂ ਭਰਾ ਤਾਂ ਚਲੋ ਘੱਟ ਕੰਪਲੇਂਟ ਹੁੰਦੀ ਹੈ, ਬੀਬੀਆਂ ਭੈਣਾਂ ਦੀ ਬਹੁਤ ਹੁੰਦੀ ਹੈ ਵੀ ਜੇ ਮੈਂ ਕਿਸੇ ਬਾਥਰੂਮ ਨੂੰ ਕਿਸੇ ਦਾ ਯੂਜ਼ ਕਰ ਲਵਾਂ ਕਦੇ ਮੰਨ ਲਓ ਚਾਹੇ ਗੁਰਦੁਆਰਾ ਸਾਹਿਬ 'ਚ, ਚਾਹੇ ਕਿਸੇ ਹੋਟਲ 'ਚ, ਚਾਹੇ ਰਸਤੇ 'ਚ ਕਿਤੇ ਲੋੜ ਪੈ ਜੇ ਤਾਂ ਮੈਨੂੰ ਬੜੀ ਜਲਦੀ ਗੋਇਲ ਸਾਹਿਬ ਇਨਫੈਕਸ਼ਨ ਹੋ ਜਾਂਦਾ।
ਬਿਲਕੁਲ ਜੀ।
ਔਰ ਬਾਥਰੂਮ ਦਾ ਇਨਫੈਕਸ਼ਨ ਐਸਾ ਹੁੰਦਾ ਹੈ ਕਿ ਮੇਰਾ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਮੇਰਾ ਮੂਡ ਖਰਾਬ ਰਹਿਣ ਲੱਗ ਜਾਂਦਾ, ਮੈਂ ਗੁਰਦੁਆਰੇ ਨਹੀਂ ਜਾ ਸਕਦੀ ਜਾਂ ਮੈਂ ਮੰਦਰ ਨਹੀਂ ਜਾ ਸਕਦੀ, ਮਤਲਬ ਮੈਨੂੰ ਖੁਦ ਨੂੰ ਐ ਲੱਗੀ ਜਾਂਦਾ ਵੀ ਠੀਕ ਨਹੀਂ ਹੈਗਾ। ਤਾਂ ਮੈਂ ਉਹਨਾਂ ਵਾਸਤੇ ਫਿਰ ਇੱਕ ਬਹੁਤ ਹੀ ਡੀਪ ਜਾ ਕੇ ਇੱਕ ਚੀਜ਼ਾਂ ਦੇਖੀਆਂ ਤਾਂ ਵਾਕਈ ਇਹ ਚੀਜ਼ ਦੇ ਉੱਤੇ ਕੰਮ ਹੋਣ ਵਾਲਾ ਸੀਗਾ, ਕਿਉਂਕਿ ਜਿਵੇਂ ਸਾਡੇ ਪੈਡ ਦੇ ਲੇਡੀਜ਼ ਸਾਡੀਆਂ ਪੈਡ ਲਗਾਉਂਦੀਆਂ ਨੇ ਜਾਂ ਹੋਰ ਕਈ ਇਸ ਤਰ੍ਹਾਂ ਦੇ ਸਾਧਨ ਅਪਣਾਉਂਦੀਆਂ ਨੇ, ਉਹਨਾਂ ਸਾਡੀਆਂ ਭੈਣਾਂ ਵਾਸਤੇ ਬਹੁਤ ਜ਼ਰੂਰੀ ਇੱਕ ਡਿਸਕਸ਼ਨ ਹੈ ਔਰ ਉਹਨਾਂ ਵੀਰਾਂ ਵਾਸਤੇ ਵੀ ਬਹੁਤ ਇੱਕ ਜ਼ਰੂਰੀ ਡਿਸਕਸ਼ਨ ਹੈ ਜਿਨ੍ਹਾਂ ਨੂੰ ਯੂਰਨ ਦੇ ਵਿੱਚ ਇਨਫੈਕਸ਼ਨ ਰਹਿੰਦੀ ਆ ਜਾਂ ਬਾਥਰੂਮ ਵਾਲੀ ਜਗ੍ਹਾ ਤੋਂ ਪਸ ਨਿਕਲਦੀ ਆ, ਜਾਂ ਕਈ ਮੇਰੀਆਂ ਭੈਣਾਂ ਨੂੰ ਵਾਈਟ ਡਿਸਚਾਰਜ ਹੁੰਦਾ, ਕਈ ਸਾਡੇ ਵੀਰਾਂ ਨੂੰ ਸਪਨ ਦੋਸ਼ ਹੁੰਦਾ। ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਜਿਹੜੀਆਂ ਗੁਪਤ ਕਹਿ ਕੇ ਲੋਕਾਂ ਨੇ ਇਹਨਾਂ ਨੂੰ ਗੁਪਤ ਹੀ ਰੱਖ ਲਿਆ, ਪਰ ਮੈਂ ਤਾਂ ਕਹਿੰਦਾ ਖੁੱਲ੍ਹੀ ਗੱਲ ਕਰਿਆ ਕਰੋ, ਕਿਉਂਕਿ ਜਦੋਂ ਮੇਰੇ ਨਾਲ ਆ ਕੇ ਬੈਠਦੇ ਹੋ ਤੁਸੀਂ, ਮੈਂ ਤੇ ਸਾਫ਼ ਹੀ ਕਹਿ ਦਿੰਦਾ ਵੀ ਬੋਲ ਭੈਣ ਕੀ ਆ, ਐਂ ਸੋਚ ਕੇ ਗੱਲ ਦੱਸੀ ਜਿਵੇਂ ਸਕੇ ਭਰਾ ਨਾਲ ਗੱਲ ਕਰਦੀ ਆ, ਬਿਲਕੁਲ ਸੰਕੋਚ ਨਾ ਕਰ। ਤਾਂ ਉਹ ਮੇਰੇ ਨਾਲ ਗੱਲ ਵੀ ਕਰਦੀਆਂ ਨੇ, ਐਸੀ ਗੱਲ ਨਹੀਂ, ਉਹ ਆਪਣੇ ਹਸਬੈਂਡ ਦੀ ਗੱਲ ਵੀ ਕਰਦੀਆਂ ਨੇ, ਉਹ ਕਈ ਜੈਂਟਸ ਆਉਂਦੇ ਨੇ ਉਹ ਵਾਈਫ ਦੀ ਗੱਲ ਵੀ ਕਰਦੇ ਆ ਵੀ ਗੋਇਲ ਸਾਹਿਬ ਇਹ ਪ੍ਰੋਬਲਮ ਤਾਂ ਹੈ।
ਜੀ।
ਉਹਦੇ 'ਤੇ ਅਸੀਂ ਬੜੇ ਦੇਰ ਤੋਂ ਕੰਮ ਕਰ ਰਹੇ ਸੀ, ਕਿਉਂਕਿ ਮੈਂ 1.5 ਸਾਲ ਹੋ ਗਿਆ ਜੀ ਕੰਪਲੀਟ ਕੀਤਾ ਨੈਚੁਰੋਪੈਥੀ ਦਾ ਜਿਹੜਾ ਸਾਰਾ ਕੋਰਸ ਹੈ, ਉਹ ਕਰਨ ਤੋਂ ਬਾਅਦ ਮੈਨੂੰ ਇਹ ਗੱਲ ਸਮਝ ਆਈ ਵੀ ਇਹ ਚੀਜ਼ਾਂ ਹੈਗੀਆਂ ਨੇ। ਤਾਂ ਫਿਰ ਅਸੀਂ ਇੱਕ ਤੇ ਬਣਾਇਆ ਯੂਜੀ ਵਾਸ਼ ਦੇ ਨਾਮ ਤੇ, ਇਹਨੂੰ ਅਸੀਂ ਸਪਸ਼ਟ ਦਿੰਦੇ ਹਾਂ ਨਾਮ under garment wash. Under garment wash ਦਾ ਮਤਲਬ ਹੈ ਕਿ ਜਿਹੜੇ ਤੁਸੀਂ ਪੈਂਟੀ ਪਹਿਨਦੇ ਹੋ, ਕਈ ਹੁਣ ਸਾਡੀਆਂ ਭੈਣਾਂ ਮੈਨੂੰ ਕਹਿੰਦੀਆਂ ਨੇ ਵੀਰ ਅਸੀਂ ਤਾਂ ਮਤਲਬ ਅੰਮ੍ਰਿਤ ਛਕਿਆ, ਅਸੀਂ ਤਾਂ ਕਛਹਿਰਾ ਵਗੈਰਾ ਪਹਿਨਦੇ ਆ, ਉਹਨਾਂ ਲਈ ਤਾਂ ਹੋਰ ਵੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹਦੀ ਸਫਾਈ ਰੱਖਣਾ ਬਹੁਤ ਜ਼ਰੂਰੀ ਹੈ। ਤੁਸੀਂ ਆਪਣਾ ਜਿਹੜਾ ਅੰਡਰ ਗਾਰਮੈਂਟਸ ਹੈ ਉਹਨੂੰ ਇਹਦੇ ਨਾਲ ਵਾਸ਼ ਕਰਨਾ। ਇਸ ਤੋਂ ਉੱਪਰ ਮੈਂ ਇਹਦਾ ਜਦੋਂ ਤੁਸੀਂ ਇਨਗਰੀਡੀਐਂਟਸ ਪੜ੍ਹੋਗੇ ਇਹ 'ਚ ਕੀ ਪਾਇਆ ਆਪਾਂ ਨੇ, ਪਿਓਰ ਨੈਚੁਰਲ ਚੀਜ਼ਾਂ ਪਾਈਆਂ ਨੇ। ਨੈਚੁਰਲ ਮਤਲਬ ਨੈਚੁਰਲ, ਇਹਦੇ 'ਚ ਕੋਈ ਕੈਮੀਕਲ ਨਹੀਂ, ਕੁਛ ਇੱਦਾਂ ਦੀ ਚੀਜ਼ ਨਹੀਂ ਹੈ, ਬਲਕਿ ਅਸੀਂ ਬੇਸ ਇਹਦਾ ਐਲੋਵੀਰਾ ਦਾ ਦਿੱਤਾ ਤਾਂ ਕਿ ਜਿਹੜੀ ਚੀਜ਼ ਅਸੀਂ ਵਾਸ਼ ਕਰੀਏ ਸਾਡਾ ਕੱਪੜਾ ਉਹ ਮੁਲਾਇਮ ਹੋ ਜਾਏ, ਉਹ 'ਚ ਕੋਈ ਹਾਰਡਨੈਸ ਨਾ ਹੋਵੇ ਔਰ ਖਰਾਬ ਨਾ ਹੋਵੇ।
ਜੀ।
ਅੰਡਰਵੀਅਰ ਤੁਹਾਡੇ ਹੈਗੇ ਨੇ, ਉਹਨਾਂ ਦੀ ਲਾਈਫ ਵਧੂਗੀ, ਇਲਾਸਟਿਕ ਖਰਾਬ ਨਹੀਂ ਹੋਣਗੇ। ਮਤਲਬ ਤੁਸੀਂ ਦੇਖਦੇ ਹੀ ਹੋ ਸਾਰਾ ਕੁਝ ਠੀਕ ਪਿਆ ਰਹਿੰਦਾ, ਅਸੀਂ ਵੀ ਦੇਖਦੇ ਹਾਂ, ਸਾਡੇ ਨਾਲ ਵੀ ਹੁੰਦਾ, ਅਸੀਂ ਵੀ ਤਾਂ ਤੁਹਾਡੇ ਵਿੱਚੋਂ, ਅਸੀਂ ਕਿਹੜਾ ਕੋਈ ਬਾਹਰੋਂ ਆ, ਸਾਡੀਆਂ ਵੀ ਬੇਟੀਆਂ ਨੇ, ਸਾਡੀਆਂ ਵੀ ਭੈਣਾਂ ਮਾਤਾ ਘਰ 'ਚ ਨੇ, ਸਭ ਕੁਛ ਆਪਾਂ ਨੋਟਿਸ ਕਰਦੇ ਹਾਂ, ਪਰ ਇਹ ਚੀਜ਼ਾਂ ਥੋੜ੍ਹੀਆਂ ਪਰਦੇ 'ਚ ਰੱਖ ਲੈਂਦੇ ਹਾਂ, ਜਿਹਦੇ ਕਰਕੇ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਦੇ ਸ਼ਿਕਾਰ ਹਾਂ।
ਬਿਲਕੁਲ।
ਤਾਂ ਅੱਜ ਧਰਮਿੰਦਰ ਜੀ ਤੁਸੀਂ ਟੌਪਿਕ ਛੇੜਿਆ ਤਾਂ ਇਹ ਗੱਲ ਬਹੁਤ ਜ਼ਰੂਰੀ ਵੀ ਸੀਗੀ। ਮੈਂ ਵੀ ਤੁਹਾਨੂੰ ਬੈਕ ਕੈਮਰਾ ਇਹ ਗੱਲ ਦੱਸੀ ਸੀ ਕਿ ਇਹ ਗੱਲ ਆਪਾਂ ਜ਼ਰੂਰ ਕਹਾਂਗੇ ਕਿ ਮੇਰੇ ਕੋਲ ਤਾਂ ਇੱਦਾਂ ਆਇਆ ਕਰੋ ਵੀ ਗੋਇਲ ਸਾਹਿਬ ਕੋਲੇ ਸਾਡੀ ਭੈਣ ਦੇ ਨਾਲ ਜੀਜਾ ਤੁਸੀਂ ਆ ਰਹੇ ਹੋ, ਇੱਕ ਰਿਸ਼ਤੇ ਵਾਂਗੂ ਬਣਾ ਕੇ ਚੱਲੋ, ਤਾਂ ਤੁਹਾਡੀਆਂ ਉਹ ਚੀਜ਼ਾਂ ਮੈਂ ਸੋਲਵ ਕਰੂੰਗਾ ਜਿਹੜੀਆਂ ਤੁਸੀਂ ਸੋਚੋਗੇ ਵੀ ਅਸੀਂ ਤਾਂ ਦਵਾਈਆਂ ਖਾ ਖਾ ਥੱਕ ਗਏ ਇਨਫੈਕਸ਼ਨ ਦੀਆਂ, ਅਸੀਂ ਤਾਂ ਇਹ ਕਰ ਕਰ ਥੱਕ ਗਏ, ਇਹ ਕੀ ਨਵੀਂ ਗੱਲ ਹੋ ਗਈ।
ਬਿਲਕੁਲ। ਬਿਲਕੁਲ।
ਫਿਰ ਮੈਂ ਕਹਿੰਦਾ ਹੁੰਦਾ ਕਿ ਜਦੋਂ ਤੁਸੀਂ ਬਾਥਰੂਮ ਕਰਦੇ ਹੋ, ਆਪਦੇ ਹੀ ਬਾਥਰੂਮ ਦੇ ਨਾਲ ਇਹਨੂੰ ਸਵੈਮ ਮੂਤਰ ਚਿਕਿਤਸਾ ਕਿਹਾ ਗਿਆ ਆਪਣੇ ਉਹਦੇ ਵਿੱਚ, ਨੈਚੁਰੋਪੈਥੀ 'ਚ ਸਵੈਮ ਮੂਤਰ ਚਿਕਿਤਸਾ। ਉਹਦੇ ਵਿੱਚ ਕੀ ਹੈ ਕਿ ਤੁਸੀਂ ਆਪਦਾ ਹੀ ਬਾਥਰੂਮ, ਜਦੋਂ ਤੁਹਾਨੂੰ ਬਾਥਰੂਮ ਆ ਰਿਹਾ ਤਾਂ ਚੰਗੀ ਤਰ੍ਹਾਂ ਉਹਨੂੰ ਵਾਸ਼ ਕਰੋ, ਪਾਣੀ ਦੀ ਜਗ੍ਹਾ ਉਸੇ ਬਾਥਰੂਮ ਨੂੰ ਯੂਜ਼ ਕਰ ਲਓ। ਹੱਥ ਤਾਂ ਆਪਾਂ ਧੋਣੇ ਹੀ ਹੁੰਦੇ ਨੇ, ਬਾਅਦ ਚ ਧੋ ਲਾਂਗੇ। ਉਹ ਜਿਹੜਾ ਤੁਹਾਡਾ ਆਪਣਾ ਬਾਥਰੂਮ ਹੈ, ਬਾਡੀ 'ਚੋਂ ਆ ਰਿਹਾ, ਉਹਦੇ ਨਾਲ ਹੀ ਤੁਸੀਂ ਆਪਦੇ ਆਰਗਨਸ ਨੂੰ ਵਾਸ਼ ਕਰੋ, ਤੁਹਾਨੂੰ ਉਹਦੇ ਨਾਲ ਹੀ ਜ਼ਮੀਨ ਅਸਮਾਨ ਦਾ ਫਰਕ ਪਊਗਾ, ਕਿਉਂਕਿ ਉਹ ਇੱਕ ਮੈਡੀਸਿਨ ਹੈ। ਜਦੋਂ ਬਾਡੀ 'ਚੋਂ ਡਿਸਚਾਰਜ ਹੋ ਰਹੀ ਹੈ, ਉਹ ਇੱਕ ਮੈਡੀਸਿਨ ਦਾ ਕੰਮ ਕਰਦੀ ਹੈ। ਉਹਦਾ ਤੁਰੰਤ ਉਹ ਗਰਮ ਗਰਮ ਹੁੰਦਾ ਉਸ ਟਾਈਮ ਯੂਰਨ, ਉਹਦਾ ਫਾਇਦਾ ਲਓ। ਦੂਜੀ ਗੱਲ, ਵੱਡੀ ਚੀਜ਼ ਮੈਂ ਤੁਹਾਨੂੰ ਦੱਸਣ ਜਾ ਰਿਹਾ, ਇੱਕ ਅਸੀਂ ਵਾਸ਼ ਬਣਾਇਆ, ਇੱਥੇ ਪਿਆ ਹੈਗਾ ਇਹ ਵਾਲਾ। ਇਹਨੂੰ ਅਸੀਂ ਇੰਟੀਮੇਟ ਕਲੀਨਜ਼ਿੰਗ ਵਾਸ਼ ਦਾ ਨਾਮ ਦਿੱਤਾ। ਇੰਟੀਮੇਟ ਕਲੀਨਜ਼ਿੰਗ ਵਾਸ਼ ਜਿਹੜਾ ਹੈਗਾ, ਇਹ ਮੇਲ ਵਾਸਤੇ ਆ, ਇਹੀ ਫੀਮੇਲ ਵਾਸਤੇ ਵੀ ਹੈਗਾ, ਕਿਉਂਕਿ ਫੀਮੇਲ ਦਾ ਅਲੱਗ ਹੈ, ਮੇਲ ਦਾ ਅਲੱਗ ਹੈ, ਧਿਆਨ ਰੱਖਿਓ, ਕਿਉਂਕਿ ਇਹ ਅਲੱਗ-ਅਲੱਗ ਯੂਜ਼ ਕਰਨਾ ਸੀ। ਜਿਹੜੇ ਮੇਲ ਹੈ ਉਹਨਾਂ ਵਾਸਤੇ ਇਹ ਬਣਾਇਆ ਸੀ ਇੰਟੀਮੇਟ ਕਲੀਨਜ਼ਿੰਗ ਵਾਸ਼। ਇਹ ਜਿਹੜਾ ਹੈਗਾ ਪਿਓਰ ਐਲੋਵੀਰਾ ਚ ਹੈ, ਪਿਓਰ ਐਲੋਵੀਰਾ ਚ। ਇਹ 'ਚ ਮਤਲਬ ਕਿ 92% ਐਲੋਵੀਰਾ, ਔਰ ਕੈਮੀਕਲ ਦਾ ਤਾਂ ਮਤਲਬ ਹੀ ਨਹੀਂ, ਲੈਬ ਟੈਸਟਡ ਹੈ, ਬਿਲਕੁਲ ਸੇਫ ਹੈ।
ਜੀ
ਔਰ ਮੈਂ ਕਦੀ ਇਦਾਂ ਦੀ ਚੀਜ਼ ਦਿੰਦਾ ਹੀ ਨਹੀਂ, ਕਿਉਂਕਿ ਨਾ ਤਾਂ ਹੁਣ ਉਮਰ ਰਹੀ ਹੈ ਝੂਠ ਬੋਲਣ ਦੀ, ਨਾ ਹੀ ਹੁਣ ਕੋਈ ਲੋੜ ਹੈ ਝੂਠ ਬੋਲਣ ਦੀ, ਕਿਉਂਕਿ ਰੱਬ ਨੇ ਸਾਰੀਆਂ ਲੋੜਾਂ ਪੂਰੀਆਂ ਕਰਤੀਆਂ ਜਿਹੜੀਆਂ ਕਿ ਇੱਕ ਜੀਵਨ 'ਚ ਚਾਹੀਦੀਆਂ ਨੇ। ਹੁਣ ਤੇ ਇਹ ਹੁੰਦਾ ਕਿ ਹੁਣ ਕੰਮ ਜਿਹੜਾ ਕਰਦੇ ਆ ਨਾ, ਪਤਾ ਕਾਹਦੇ ਲਈ ਕਰਦੇ ਆ? ਜਿਵੇਂ ਲੋਕ ਕਹਿੰਦੇ ਹੁੰਦੇ ਆ ਵੀ ਹੁਣ ਅਸੀਂ ਕੰਮ ਕਰਦੇ ਆ ਤੁਹਾਡੇ thank you ਲੈਣ ਵਾਸਤੇ, ਤੁਹਾਡੀ ਵਾਹ ਵਾਹੀ ਲੈਣ ਵਾਸਤੇ। ਔਰ ਜਦੋਂ ਦੁਨੀਆ 'ਚੋਂ ਜਾਈਏ ਤਾਂ ਇੱਦਾਂ ਜਾਈਏ ਕਿ ਲੋਕੀ ਕਹਿਣ ਵੀ ਵਾਹ, ਅੱਜ ਕੋਈ ਬੰਦਾ ਚਲਾ ਗਿਆ ਯਾਰ, ਜਾਣਾ ਨਹੀਂ ਸੀ ਚਾਹੀਦਾ। ਇੱਦਾਂ ਫੀਲ ਹੋਣਾ ਚਾਹੀਦਾ ਲੋਕਾਂ ਨੂੰ ਕਿ ਕੁਝ ਚੰਗੀ ਚੀਜ਼ ਦੇ ਕੇ ਜਾਈਏ। ਔਰ ਇਹ ਚੀਜ਼ਾਂ ਤੁਹਾਡੇ ਕੋਲ ਪਈਆਂ ਰਹਿਣਗੀਆਂ, ਜੇ ਅਸੀਂ ਨਹੀਂ ਵੀ ਹੋਵਾਂਗੇ ਦੁਨੀਆ 'ਚ, ਤੁਹਾਡੇ ਕੋਲ ਰਹਿਣਗੀਆਂ ਚੀਜ਼ਾਂ, ਕਿਉਂਕਿ ਆਪਣੇ ਬੱਚੇ ਵੀ ਅੱਗੇ ਲਾਇਕ ਨੇ, ਬੇਟੀ ਵੀ BAMS ਕਰ ਚੁੱਕੀ ਹੈ, ਉਹ ਤੁਹਾਡੀ ਸੇਵਾ 'ਚ ਆਊਗੀ। ਤੇ ਇਹ ਚੀਜ਼ਾਂ ਜਿਹੜੀਆਂ ਨੇ ਬਣ ਰਹੀਆਂ ਨੇ, ਔਰ ਇਸ ਟਾਈਮ ਅਸੀਂ ਪ੍ਰੋਵਾਈਡ ਕਰ ਰਹੇ ਹਾਂ ਧਰਮਿੰਦਰ ਜੀ, ਸਭ ਤੋਂ ਬੈਸਟ ਜਿਹੜਾ ਹੈਗਾ ਇੰਟੀਮੇਟ ਕਲੀਨਜ਼ਿੰਗ ਵਾਸ਼ ਲੜਕੀਆਂ ਵਾਸਤੇ, ਲੇਡੀਜ਼ ਵਾਸਤੇ, ਬਜ਼ੁਰਗ ਲੇਡੀਜ਼ ਵਾਸਤੇ, ਔਰ ਇਸੇ ਤਰ੍ਹਾਂ ਬੱਚਿਆਂ ਵਾਸਤੇ, ਵੱਡਿਆਂ ਵਾਸਤੇ ਤੇ ਬਜ਼ੁਰਗ ਮਰਦਾਂ ਵਾਸਤੇ ਇਹ ਚੀਜ਼ ਦਿੱਤੀ ਆ।
ਜੀ
ਤੇ ਇਹ ਜਿਹੜਾ ਸਾਡਾ ਅੰਡਰ ਗਾਰਮੈਂਟ ਵਾਸ਼ ਹੈ, ਇਹ ਇੱਕੋ ਹੀ ਆ, ਇਹਦੇ 'ਚ ਕੋਈ ਚੀਜ਼ ਐ ਨਹੀਂ ਹੈ ਕਿ ਕੋਈ ਦੋ ਚੀਜ਼ਾਂ ਦਿੱਤੀਆਂ ਜਾਣਗੀਆਂ। ਮੇਨ ਮਕਸਦ ਮੇਰਾ ਅੱਜ ਇਹ ਸੀਗਾ ਕਿ ਮੈਂ ਆਪਦਾ ਇਹ ਮੈਸੇਜ ਕਿਸੇ ਤਰ੍ਹਾਂ ਵੀ ਕੰਪਲੀਟ ਕਰ ਦੇਵਾਂ, ਤੁਹਾਨੂੰ ਇਹ ਮੈਸੇਜ ਦੇ ਦੇਵਾਂ ਕਿ ਹੁਣ ਜਿਹੜੀ ਆਪਣੀ ਯੂਰੀਨਲ ਦੀ ਇਨਫੈਕਸ਼ਨ ਹੈ, ਉਹਦੇ ਵਾਸਤੇ ਤੁਸੀਂ ਬਿਲਕੁਲ ਨਿਰਾਸ਼ ਨਹੀਂ ਹੋਣਾ, ਦੁਖੀ ਨਹੀਂ ਹੋਣਾ। ਦਵਾਈਆਂ ਬਹੁਤ ਨੇ ਉਹਦੇ ਲਈ ਦਿੰਦੇ ਲੋਕੀ, ਪਰ ਅਸੀਂ ਤੁਹਾਨੂੰ ਦਵਾਈ ਨਹੀਂ ਦੇ ਰਹੇ, ਇੱਕ ਦੁਆ ਸਮਝੋ ਤੁਹਾਡੇ ਭਰਾ ਦੀ, ਕਿਉਂਕਿ ਬਹੁਤ ਮਿਹਨਤ ਹੋਈ ਹੈ ਇਹ ਚੀਜ਼ ਨੂੰ ਬਣਾਉਣ ਤੇ। ਔਰ ਫਿਰ ਉਸ ਤੋਂ ਬਾਅਦ ਇਹ ਚੀਜ਼ ਨੂੰ ਲੋਕਾਂ ਦੇ ਉੱਤੇ ਅਜਮਾਇਆ ਗਿਆ, ਬਹੁਤ ਚੀਜ਼ਾਂ ਦੇ ਰਿਜ਼ਲਟ ਆਏ। ਫਿਰ ਬਹੁਤ ਜ਼ਿਆਦਾ ਸੋਚ ਸਮਝ ਕੇ, ਸੋਚ ਵਿਚਾਰ ਕੇ ਮੈਂ ਇਹ ਪ੍ਰੋਗਰਾਮ ਬਣਾਇਆ ਕਿ ਕਿਸੇ ਨੂੰ ਬੁਰਾ ਵੀ ਨਾ ਲੱਗ ਜਾਵੇ ਗੋਇਲ ਸਾਹਿਬ, ਪਰ ਇਹ ਗੱਲ ਕਹਿਣੀ ਮੇਰੀ ਬਣਦੀ ਸੀ ਔਰ ਮੈਂ ਆਪਣੀ ਗੱਲ ਕਹਿ ਦਿੱਤੀ ਆ। ਔਰ ਤੁਸੀਂ ਇਸ ਗੱਲ ਦਾ ਗੌਰ ਰੱਖਿਓ ਕਿ ਜਦੋਂ ਤੱਕ ਅਸੀਂ ਆਪਣੇ ਅੰਡਰ ਗਾਰਮੈਂਟਸ ਨੂੰ ਵਿਦਆਊਟ ਕੈਮੀਕਲ ਚੀਜ਼ਾਂ ਦੇ ਨਾਲ ਨਹੀਂ ਵਾਸ਼ ਕਰਾਂਗੇ, ਉਦੋਂ ਤੱਕ ਠੀਕ ਨਹੀਂ ਹੋਊਗਾ। ਔਰ ਇਹ ਬਿਲਕੁਲ ਬਿਨਾਂ ਕਿਸੇ ਕੈਮੀਕਲ ਤੋਂ ਮੈਂ ਤੁਹਾਨੂੰ ਪਿਓਰ ਐਲੋਵੇਰਾ 'ਚ ਬਣੀ ਹੋਈ ਚੀਜ਼ ਦਿੱਤੀ ਹੈ। ਔਰ ਜਦੋਂ ਤੁਸੀਂ ਵਾਸ਼ ਕਰੋਗੇ ਤੁਹਾਨੂੰ ਪਤਾ ਲੱਗੇਗਾ ਕਿ ਉਸ ਤੋਂ ਬਾਅਦ ਜਦੋਂ ਪਹਿਨੋਗੇ ਫਿਰ ਤੇ ਕਮਾਲ ਦਾ ਤੁਹਾਡਾ thank you ਸਾਨੂੰ ਮਿਲਣ ਵਾਲਾ, ਭੈਣਾਂ ਦਾ ਵੀ ਤੇ ਵੀਰਾਂ ਦਾ ਵੀ।
ਜੀ।
ਬਿਲਕੁਲ ਜੀ, ਤੇ ਅਕਸਰ ਇਹ ਵੀ ਕਹਿੰਦੇ ਹੁੰਦੇ ਨੇ ਕਿ ਚਾਹੇ ਕੋਈ ਡਾਕਟਰ ਹੋਵੇ, ਚਾਹੇ ਕੋਈ ਵੈਦ ਹੋਵੇ, ਉਹਦੇ ਉੱਤੇ ਜਦੋਂ ਵਿਸ਼ਵਾਸ ਕਰੀਦਾ ਹੈ ਤਾਂ ਮਰਜ਼ ਵੀ ਪੂਰਾ ਖੁੱਲ੍ਹ ਕੇ ਦੱਸੀਦਾ ਹੈ, ਕਿਉਂਕਿ ਇੱਕ ਪ੍ਰਾਈਵੇਸੀ ਵੀ ਹੁੰਦੀ ਹੈ, ਇੱਕ ਇਹ ਵੀ ਸਿਸਟਮ ਹੁੰਦਾ ਹੈ ਕਿ ਕਦੇ ਵੀ ਅਜਿਹੀ ਕੋਈ ਵੀਡੀਓ ਜਾਂ ਅਜਿਹੀ ਕੋਈ ਗੱਲਬਾਤ ਨਹੀਂ ਕੀਤੀ ਜਾਂਦੀ, ਉਹਦੇ ਮਰਜ਼ ਬਾਰੇ ਕਿਸੇ ਦੀ ਕੋਈ ਪਹਿਚਾਣ ਨਹੀਂ ਦੱਸੀ ਜਾਂਦੀ। ਸੋ ਇੱਥੇ ਵੀ ਇਹੀ ਖਾਸੀਅਤ ਆ Vardhan Ayurvedic ਸੈਂਟਰ ਦੀ, ਜੋ ਤੁਸੀਂ ਗੋਇਲ ਸਾਹਿਬ ਨਾਲ ਗੱਲ ਕਰ ਲਈ, ਇਹਨਾਂ ਦੀ ਟੀਮ ਨਾਲ ਗੱਲ ਕਰ ਲਈ, ਉਹ ਇੱਥੇ ਦੀ ਇੱਥੇ ਹੀ ਰਹਿਣੀ ਹੈ, ਸਿਰਫ ਤੁਹਾਡੇ ਮਰਜ਼ ਨੂੰ ਪਹਿਚਾਣ ਕੇ ਉਹਦਾ ਇਲਾਜ ਕੀਤਾ ਜਾਣਾ ਹੈ। ਆਪਾਂ ਹੁਣ ਗੱਲ ਕਰਦੇ ਹਾਂ ਗੋਇਲ ਸਾਹਿਬ ਚਿਹਰੇ ਵਾਸਤੇ। ਚਿਹਰੇ ਦੀ ਖੂਬਸੂਰਤੀ ਬੜੀ ਜ਼ਰੂਰੀ ਹੈ, ਕਿਉਂਕਿ ਸਰੀਰ ਨੂੰ ਆਪਾਂ ਕੱਪੜਿਆਂ ਦੇ ਨਾਲ ਢੱਕ ਲੈਂਦੇ ਹਾਂ, ਹੱਥ ਪੈਰ ਤੇ ਜਿਹੜਾ ਚਿਹਰਾ ਹੈ ਉਹੀ ਹਰ ਪਾਸੇ ਨਜ਼ਰ ਆਉਂਦਾ ਹੈ। ਤਾਂ ਉਹਦੇ ਵਾਸਤੇ ਜਿਵੇਂ ਅੱਜ ਕੱਲ੍ਹ ਲੂ ਚੱਲ ਰਹੀ ਹੈ, ਬਾਹਰ ਮਾੜਾ ਜਿਹਾ ਨਿਕਲੋ, ਮਿੱਟੀ ਵੀ ਤੁਹਾਡੇ ਮੂੰਹ ਦੇ ਉੱਤੇ ਪੈਣੀ ਆ, ਘੱਟਾ ਵੀ ਪੈਣਾ ਹੈ, ਤੁਹਾਨੂੰ ਲੂ ਵੀ ਲੱਗਣੀ ਆ, ਗਰਮੈਸ਼ ਦੇ ਨਾਲ ਤੁਹਾਡਾ ਸਨਬਰਨ ਵੀ ਹੋ ਜਾਣਾ ਹੈ। ਉਹਦੇ ਵਾਸਤੇ ਕੀ ਹੱਲ ਆ ਤੁਹਾਡੇ ਕੋਲ? ਵੈਸੇ ਮੈਨੂੰ ਉਮੀਦ ਸੀਗੀ ਇਸ ਐਪੀਸੋਡ ਤੋਂ ਪਹਿਲਾਂ ਜਦੋਂ ਆਪਾਂ ਡਿਸਕਸ਼ਨ ਕੀਤੀ ਕਿ ਗੋਇਲ ਸਾਹਿਬ ਇਸ ਵਾਰ ਤਾਂ ਮਤਲਬ ਤੁਸੀਂ ਸਾਰੇ ਹੀ ਕਹਿੰਦੇ ਨੇ ਰੋਣੇ ਧੋ ਦੇਣੇ ਨੇ, ਵੀ ਮਤਲਬ ਕੁੱਜੇ 'ਚ ਸਮੁੰਦਰ ਵਾਲੀਆਂ ਗੱਲਾਂ ਲੈ ਕੇ ਆਏ।
ਬਿਲਕੁਲ। ਐਕਚੁਅਲੀ ਹੋਇਆ ਕਿ ਇੱਕ ਦਿਨ ਨਾ ਧਰਮਿੰਦਰ ਜੀ ਅਸੀਂ ਖੜ੍ਹੇ ਆ, ਸਾਡਾ ਬਹੁਤ ਵਧੀਆ ਸ਼ਿਵਰ ਲੱਗਿਆ ਹੋਇਆ ਅੰਮ੍ਰਿਤਸਰ ਗੁਰੂ ਰਾਮਦਾਸ ਜੀ ਦੀ ਨਗਰੀ 'ਚ, ਤੇ ਉੱਥੇ ਬਾਈ ਚਾਂਸ ਨਾ ਮੈਨੂੰ ਕੋਈ ਪੇਸ਼ੈਂਟ ਬਾਹਰ ਆਏ, ਕਹਿੰਦੇ ਗੋਇਲ ਸਾਹਿਬ ਉਹ ਤੁਹਾਨੂੰ ਹੀ ਮਿਲਣਾ ਉਹਨਾਂ ਨੇ, ਪਰ ਉਹ ਵੀਲ ਚੇਅਰ 'ਤੇ ਨੇ ਵੀ ਉਹ ਅੰਦਰ ਆ ਨਹੀਂ ਸਕਦੇ, ਤੁਸੀਂ ਆਓ। ਜਦੋਂ ਅਸੀਂ ਉਹਨਾਂ ਨੂੰ ਦੇਖਣ ਗਏ ਨਾ ਜੀ, ਪੂਰੀ ਟੀਮ ਸੀ ਸਾਡੀ, ਡਾਕਟਰ ਮੇਰੇ ਨਾਲ ਜਾਂਦੇ ਆ, ਤਾਂ ਉੱਥੇ ਨਾ ਮੇਰੇ ਤੋਂ ਚੰਦ ਮਿੰਟ ਖੜ੍ਹਨਾ ਵੀ ਮੈਨੂੰ ਔਖਾ ਹੋ ਗਿਆ।
ਜੀ।
ਤਾਂ ਮੈਨੂੰ ਉਦੋਂ ਪਤਾ ਲੱਗਿਆ ਕਿ ਯਾਰ ਬਾਣੀਆ ਤੂੰ ਤੇ ਨਾਜ਼ੁਕ ਹੋ ਗਿਆ, ਤੇ ਪਿੰਡਾਂ ਦੇ ਵਿੱਚ ਰਹਿਣ ਵਾਲਾ, ਸੂਏ ਦੀਆਂ ਕੱਛੀਆਂ 'ਚ ਨਹਾਉਣ ਵਾਲਾ ਬੰਦਾ ਧੁੱਪ ਦੀ ਲੂ ਤੋਂ, ਫਿਰ ਜਦ ਦੇਖਿਆ ਟੈਂਪਰੇਚਰ ਕਿੱਥੇ ਜਾ ਰਿਹਾ।
ਹੂੰ। ਬਿਲਕੁਲ।
ਫਿਰ ਉਸ ਤੋਂ ਬਾਅਦ ਨਾ ਜੀ ਇਹਦੇ 'ਤੇ ਕਾਫੀ ਗੌਰ ਕੀਤਾ। ਅਸੀਂ ਦੇ ਰਹੇ ਹਾਂ, ਪਹਿਲਾਂ ਰੂਪਾਂਜਲੀ ਕਿੱਟ ਦਿੱਤੀ ਹੋਈ ਹੈ, ਫਿਰ ਅਸੀਂ ਇਹਨੂੰ ਨੋ ਟੈਨ 'ਚ ਬਣਾਇਆ।
ਹੂੰ।
ਨੋ ਟੈਨ, ਅੱਛਾ ਇਹ ਬਣਨ ਲਈ ਸਾਨੂੰ ਬਹੁਤਾ ਟਾਈਮ ਨਹੀਂ ਲੱਗਿਆ, ਇਹਨੂੰ 30 ਕੁ ਦਿਨ 'ਚ ਅਸੀਂ ਤਿਆਰ ਕਰ ਲਿਆ। ਔਰ 30 ਦਿਨ ਦੇ ਵਿੱਚ ਜਦੋਂ ਅਸੀਂ ਤਿਆਰ ਕਰ ਰਹੇ ਸੀ, ਨਾਲ ਨਾਲ ਅਸੀਂ ਘੱਟੋ ਘੱਟ ਜਿਵੇਂ ਹੁਣ ਰੋਜ਼ ਦਾ 50-60 ਪੇਸ਼ੈਂਟ ਆਉਂਦੇ ਆ ਇੱਦਾਂ ਦੇ, ਉਹਨਾਂ ਨੂੰ ਦੇਣਾ ਵੀ ਸ਼ੁਰੂ ਕਰਤਾ।
ਜੀ।
ਉਹਨਾਂ ਨੇ ਯੂਜ਼ ਕਰਕੇ ਸਾਨੂੰ ਜਦੋਂ ਮੰਗਿਆ ਵੀ ਗੋਇਲ ਸਾਹਿਬ ਆਹ ਤਾਂ ਬਹੁਤ ਵਧੀਆ ਚੀਜ਼ ਆ ਗਈ, ਤਾਂ ਅਸੀਂ ਫਿਰ ਉਹਨੂੰ ਪ੍ਰਮੋਟ ਕੀਤਾ, ਰਜਿਸਟਰਡ ਕਰਾਇਆ, ਨਾਲ ਦੀ ਨਾਲ ਇਮੀਡੀਏਟ ਅਸੀਂ ਗੌਰਮੈਂਟ ਤੋਂ ਵੀ ਅਪਰੂਵਲ ਲਈ।
ਹੂੰ। ਜੀ। ਹੂੰ।
ਅੱਛਾ, ਇਹੋ ਜਿਹੀਆਂ ਐਮਰਜੈਂਸੀ ਚੀਜ਼ਾਂ ਦੀ ਅਪਰੂਵਲ ਵੀ ਛੇਤੀ ਮਿਲ ਜਾਂਦੀ ਹੈ, ਪਤਾ ਹੀ ਹੁੰਦਾ ਵੀ ਆਹੀ ਮੌਸਮ ਹੈ, ਇਹ ਲੋਕਾਂ ਨੂੰ ਲੋੜ ਹੈ।
ਬਿਲਕੁਲ।
ਤਾਂ ਉਹਦੇ ਲਈ ਸਭ ਤੋਂ ਪਹਿਲਾਂ ਅਸੀਂ ਦੇਖਿਆ ਕਿ ਪੇਟ ਸਹੀ ਹੋਣਾ ਚਾਹੀਦਾ, ਪੇਟ ਖੁਸ਼ ਤਾਂ ਤੁਹਾਡੀ skin ਖੁਸ਼।
ਹੂੰ।
ਹੁਣ ਇਹਦੇ 'ਚ ਚੀਜ਼ਾਂ ਤਿੰਨ ਸੀਗੀਆਂ, ਗੌਰ ਨਾਲ ਸੁਣਿਓ। ਪਹਿਲਾਂ ਅਸੀਂ ਤਿੰਨ ਜਗ੍ਹਾ 'ਤੇ ਕੰਮ ਕੀਤਾ। ਪਹਿਲਾਂ ਅਸੀਂ ਕੀਤਾ ਤੁਹਾਡੇ ਪੇਟ 'ਤੇ ਕੰਮ, ਤੁਹਾਡੀ ਧੁੰਨੀ ਦੇ ਆਲੇ ਦੁਆਲੇ, ਤੁਹਾਨੂੰ ਪਤਾ ਲੱਗੂਗਾ ਮੈਂ ਜੋ ਦੱਸਣ ਲੱਗਿਆ ਕੀ ਕੀਤਾ।
ਹੂੰ।
ਅਸੀਂ ਇੱਕ ਨਾ ਉਹ ਬਣਾਇਆ ਲਿਕੁਇਡ ਪੀਣ ਵਾਲਾ, ਉਹਦਾ ਅਸੀਂ ਨਾਂ ਰੱਖਿਆ, ਮੈਂ ਤੁਹਾਨੂੰ ਦੱਸ ਦਿੰਦਾ, ਇਹਦਾ ਐਸਿਡਿਟੀ ਨੋ, ਐਸਿਡਿਟੀ ਨੋ, ਔਰ ਇਹਨੂੰ ਅਸੀਂ ਆਪਣੇ ਵੱਲੋਂ ਨਾਮ ਦਿੱਤਾ ਲਾਈਫ ਜਕਾਸ।
ਹੂੰ। ਤੇ ਖੂਬਸੂਰਤ ਬੋਤਲ ਚ ਪੈਕ ਕੀਤਾ।
ਬੋਤਲ ਤਾਂ ਫਿਰ ਵੋਦਕਾ ਲਾਈ ਵੀ ਫੀਲ ਆਉਣੀ ਚਾਹੀਦੀ ਹੈ, ਕਿਉਂਕਿ ਅੱਜ ਕੱਲ੍ਹ ਸਾਡੇ ਪੰਜਾਬੀ ਵੀ ਫੀਲ ਲੈਂਦੇ ਆ ਪੂਰੀ। ਔਰ ਮੈਨੂੰ ਵੀ ਕਹਿੰਦੇ ਗੋਇਲ ਸਾਹਿਬ, ਤੁਹਾਡੇ ਨਾਲ ਬਹਿ ਕੇ ਬੜਾ ਆਨੰਦ ਆਉਂਦਾ ਕਿ ਤੁਸੀਂ ਦਵਾਈਆਂ ਹੀ ਨਹੀਂ ਦਿੰਦੇ, ਤੁਸੀਂ ਮਤਲਬ ਨਾਲ ਨਾਲ ਬੰਦਿਆਂ ਨੂੰ ਦੁਆਵਾਂ ਵੀ ਦਿੰਦੇ ਹੋ ਔਰ ਜਿਉਣ ਜੋਗੇ ਹੋ ਜਾਂਦੇ ਆ ਲੋਕੀ। ਤੇ ਇਹ ਜਿਹੜੀ ਹੈਗੀ ਹੈ ਨਾ ਜੀ, ਇਹਦੇ ਉੱਪਰ ਢੱਕਣ ਹੈ ਬਕਾਇਦਾ, ਇਹ 30 ml ਦਾ। ਅਸੀਂ ਕਹਿੰਦੇ ਹਾਂ ਕਿ ਢੱਕਣ ਖੋਲੋ, ਇਹਦੇ ਵਿੱਚੋਂ 30 ml ਭਰੋ ਤੇ ਇੱਕ ਗਲਾਸ ਪਾਣੀ ਦੇ ਵਿੱਚ ਪਾਓ।
ਜੀ।
ਇਹਨੂੰ ਸਵੇਰੇ ਨਾਸ਼ਤਾ ਕੀਤਾ ਉਸ ਤੋਂ ਬਾਅਦ ਪੀ ਲਓ, ਲੰਚ ਕੀਤਾ ਉਸ ਤੋਂ ਬਾਅਦ ਪੀ ਲਓ, ਡਿਨਰ ਕੀਤਾ ਫਿਰ ਪੀ ਲਓ। ਤੁਸੀਂ ਦੇਖੋਗੇ 5, 7, 10 ਦਿਨਾਂ 'ਚ ਤੁਹਾਡੀ ਐਸਿਡਿਟੀ, ਗੈਸ ਦੀ ਪ੍ਰੋਬਲਮ ਤੇ ਜਿਹੜੀ ਪੇਟ ਦੇ ਵਿੱਚ ਹਰ ਵਕਤ ਕਬਜ਼ ਬਣੀ ਰਹਿੰਦੀ ਸੀ ਉਹਦੀ ਪ੍ਰੋਬਲਮ। ਹੁਣ ਤੁਸੀਂ ਚਿਹਰਾ ਜਿੰਨਾ ਮਰਜ਼ੀ ਲਿਪ ਲਓ, ਪੋਤ ਲਓ, ਜੇ ਪੇਟ ਖਰਾਬ ਹੈ ਤਾਂ ਉਹ ਚਿਹਰਾ ਉਨਾ ਹੀ ਬੁਰਾ ਲੱਗਦਾ। ਤੇ ਮਤਲਬ ਕਹਿਣ ਦਾ ਕਿ ਚਿਹਰਾ ਵੀ ਅਗਰ ਆਪਾਂ ਸਵਾਰਨਾ ਤਾਂ ਪਹਿਲਾਂ ਪੇਟ ਸਵਾਰਨਾ। ਜੇ ਕਿਸੇ ਨੂੰ ਪੇਟ ਦੀ ਪ੍ਰੋਬਲਮ ਹੁੰਦੀ ਹੈ, ਖੁੱਲ੍ਹ ਕੇ ਦੱਸਿਆ ਕਰੋ ਔਰ ਇਹ ਲੈ ਜਾਇਆ ਕਰੋ। ਦੂਜੀ ਚੀਜ਼ ਧਰਮਿੰਦਰ ਜੀ, ਪਹਿਲਾ ਕੰਮ ਇਹ ਹੋ ਗਿਆ। ਦੂਜਾ ਕੰਮ ਮੈਂ ਉਹਨਾਂ ਨੂੰ ਕਹਿਣਾ ਹੁੰਦਾ ਕਿ ਧੁੰਨੀ ਦੇ ਵਿੱਚ ਤੇਲ ਲਾਓ, ਜਿਹਨੂੰ ਨਾਭੀ ਟੱਚ ਤੇਲ ਕਿਹਾ ਗਿਆ, ਇਹ ਤੇਲ ਲਾਓ ਧੁੰਨੀ ਦੇ ਵਿੱਚ। ਤੇ ਇਸ ਦੇ ਨਾਲ ਹੀ
ਇੱਕ ਆ ਸੋਨੇ ਦੀ ਸ਼ੀਸ਼ੀ ਵੀ ਹੈ, ਇਹ ਵੀ ਦੱਸੋ ਕੀ ਹੈ?
ਇਹ ਸੀਰਮ ਹੈ ਜੀ। ਇਹ ਨਾ ਜਿਨ੍ਹਾਂ ਲੋਕਾਂ ਦੇ ਬੁੱਲ ਫਟਦੇ ਆ ਕੁੜੀਆਂ ਦੇ, ਜਾਂ ਲੂੰ ਲੱਗ ਕੇ ਚਿਹਰਾ ਜਲ ਜਾਂਦਾ, ਉਹਨਾਂ ਨੂੰ ਇਹ ਅਸੀਂ ਦਿੱਤਾ ਸਿਰਫ ਧੁੰਨੀ 'ਚ ਪਾਉਣ ਲਈ। ਬਹੁਤ ਜੀ ਲੇਡੀਜ਼ ਵਾਸਤੇ ਬਣਿਆ। ਇਹਦਾ ਨਾਮ ਦਿੱਤਾ ਨਾਰੀ ਫਿੱਟ ਫੀਲ ਗੁੱਡ ਨਾਭੀ ਤੇਲ। ਫੀਲ ਗੁੱਡ ਮਤਲਬ ਕਿ ਬਹੁਤ ਗੁੱਡ ਫੀਲਿੰਗ ਜੀ। ਮਤਲਬ ਇਹਦੇ ਨਾਲ ਇਹ ਗੱਲ ਪੱਕੀ ਆ ਵੀ ਜਿਹੜੀਆਂ ਸਾਡੀਆਂ ਭੈਣਾਂ ਇਹ ਗੱਲ ਮੈਨੂੰ ਕਹਿੰਦੀਆਂ ਨੇ ਕਿ ਵੀਰੇ ਸਾਡਾ ਤਾਂ ਰੋਮਾਂਸ ਹੀ ਮਰ ਗਿਆ, ਸਾਨੂੰ ਤਾਂ ਮਤਲਬ ਜੇ ਹਸਬੈਂਡ ਸਾਡੇ ਹੱਥ ਵੀ ਲਾਉਂਦੇ ਆ ਤਾਂ ਜਾਨ ਨਿਕਲ ਜਾਂਦੀ ਆ, ਐਂ ਲੱਗਦਾ ਵੀ ਬਸ ਇਹਦੇ ਕੁਛ ਮਾਰੀਏ ਚੱਕ ਕੇ, ਇੰਨਾ ਚਿੜਚਿੜਾਪਣ। ਉਹਨਾਂ ਭੈਣਾਂ ਵਾਸਤੇ ਇਹ ਬਣਿਆ। ਇਹ ਐਸਾ ਬਣਿਆ ਜੀ ਪ੍ਰੋਡਕਟ ਕਿ ਇਹਨੂੰ ਨਾਭੀ ਦੇ ਵਿੱਚ ਲਾਉਣਾ, ਤੁਹਾਡੀ ਨਾੜੀ ਨਾੜੀ ਜਿਹੜੀਆਂ ਬਰੀਕ ਨਸਾਂ ਨੇ, ਮੇਰੀ ਗੱਲ ਨੂੰ ਗੌਰ ਨਾਲ ਸੁਣਿਓ, ਕੋਈ ਕਹਿੰਦਾ 72,000 ਨਾੜੀਆਂ ਨੇ, ਕੋਈ ਕੁਛ, ਉਹ ਤੇ ਹੈਗੇ ਹੀ ਨੇ, ਪਰ ਕਦੀ ਤੁਹਾਨੂੰ ਇਹ ਗੱਲ ਦੀ ਜਾਣਕਾਰੀ ਮਿਲੀ ਹੈ ਕਿ ਤੁਹਾਡੀ ਬਾਡੀ ਦੇ ਵਿੱਚ ਜਿਹੜੇ ਵਾਲ ਹੈ, ਇੱਕ ਇੱਕ ਵਾਲ ਦੇ ਨਾਲ ਇੱਕ ਇੱਕ ਨਸ ਜੁੜੀ ਹੋਈ ਹੈ, ਜਿਹਨੂੰ ਕਾਫ ਮਸਲਸ ਕਹਿੰਦੇ ਆਪਾਂ, ਉਹਦੇ ਨਾਲ ਨਾਲ ਇੱਕ ਇੱਕ ਨਸ ਜੁੜੀ ਹੋਈ ਹੈ, ਔਰ ਉਹ ਜਿਹੜੀ ਨਸ ਹੈ ਉਹੀ ਉਸ ਵਾਲ ਨੂੰ ਪਾਲਦੀ ਹੈ। ਜਦੋਂ ਉਹਦੇ ਵਿੱਚ ਵੀਕਨੈਸ ਆਉਂਦੀ ਹੈ ਫਿਰ ਵਾਲ ਝੜਦੇ ਨੇ। ਤਾਂ ਇਹ ਜਿਹੜਾ ਅਸੀਂ ਦਿੱਤਾ ਹੈ ਫੀਲ ਗੁੱਡ, ਇਹ ਹੈ ਇਕੱਲਾ ਲੇਡੀਜ਼ ਵਾਸਤੇ, ਧਿਆਨ ਰੱਖਿਓ। ਜੈਂਟਸ ਵਾਸਤੇ ਤਾਂ ਨਾਰਮਲ ਨਾਭੀ ਟੱਚ ਤੇਲ ਅਸੀਂ ਦਿੰਦੇ ਹਾਂ। ਇਹ ਫੀਲ ਗੁੱਡ ਸਿਰਫ ਉਹਨਾਂ ਭੈਣਾਂ ਵਾਸਤੇ ਬਣਿਆ। ਇਹਦੇ ਲਈ ਮੈਂ ਬੋਤਲ ਵੀ ਸੋਨੇ ਵਰਗੀ ਲੱਭ ਕੇ ਲਿਆਇਆ, ਕਿਉਂਕਿ ਮੈਂ ਨਾ ਜੀ ਆਪਣੇ ਪੇਸ਼ੈਂਟ ਜਿਹੜੇ ਆਉਂਦੇ ਆ ਉਹਨਾਂ ਨੂੰ ਬਿਲਕੁਲ ਫੈਮਿਲੀ ਦੀ ਤਰ੍ਹਾਂ ਪਿਆਰ ਕਰਦਾ। ਮੈਨੂੰ ਇਹ ਨਹੀਂ ਹੁੰਦਾ ਵੀ ਇਹ 'ਚ ਕੰਜੂਸੀ ਕਰੀ ਜਾਵੇਂ, ਬੋਤਲ ਸਸਤੀ ਲਿਆਓ। ਸਸਤੀ ਨਹੀਂ, ਜਦੋਂ ਪਰਸ 'ਚੋਂ ਸਾਡੀ ਭੈਣ ਬੋਤਲ ਕੱਢੇ ਤਾਂ ਸਾਹਮਣੇ ਵਾਲਾ ਪੁੱਛੇ ਵੀ ਇਹ ਕੀ ਹੈ, ਹੈ ਨਾ। ਤਾਂ ਇਹ ਚੀਜ਼ ਜਦੋਂ ਲੱਗਦੀ ਹੈ ਨਾ ਜੀ, ਤਾਂ ਫਿਰ ਇਹਦੇ ਨਾਲ ਕੀ ਹੁੰਦਾ ਕਿ ਫੀਲ ਗੁੱਡ, ਮਤਲਬ ਇਨਸਾਨ ਨੂੰ ਅੰਦਰੋਂ ਬਹੁਤ ਅੱਛੀ ਫੀਲਿੰਗ ਆਉਂਦੀ ਹੈ, ਔਰ ਜਿਹੜਾ ਰੋਮਾਂਸ ਲਾਈਫ 'ਚੋਂ ਖਤਮ ਹੋਇਆ ਪਿਆ ਸੀ ਉਹ ਵੀ ਉਹਦਾ ਜਿਹੜਾ ਹੈਗਾ ਅੰਦਰੋਂ ਮਤਲਬ ਫੁੱਟ ਫੁੱਟ ਕੇ ਆਉਂਦਾ ਵੀ ਹੁਣ ਉਹਨੂੰ ਲੱਗਦਾ ਵੀ ਮੈਂ ਠੀਕ ਹਾਂ। ਤੇ ਨਾਲ ਹੀ ਅਸੀਂ ਉਹਨਾਂ ਨੂੰ ਕਹਿੰਦੇ ਹੁੰਦੇ ਹਾਂ ਕਿ ਜਿਹੜੇ ਜਿਹੜੇ ਗਰਮੀਆਂ ਦੇ ਤੋਹਫੇ ਆ, ਉਹਦੀ ਮੈਂ ਗੱਲ ਕਰਨ ਜਾ ਰਿਹਾ।
ਜੀ। ਹੂੰ ਹੂੰ
ਨਾਭੀ 'ਚ ਤੇਲ ਲਾ ਲਿਆ ਜੀ, ਗੁੱਡ ਹੋ ਗਿਆ ਫੀਲ। ਉਸ ਤੋਂ ਬਾਅਦ ਇੱਕ ਨਾ ਤੇਲ ਆਉਂਦਾ ਆਪਣੇ ਸਰ੍ਹੋਂ ਦਾ, ਆਉਂਦਾ ਨਾ ਜੀ, ਹੈਗਾ ਘਰੇ ਹੈਗਾ, ਪਰ ਉਹ ਅਸਲੀ ਨਹੀਂ ਹੈਗਾ।
ਹੂੰ ਬਿਲਕੁਲ। ਹੂੰ
ਅਸਲੀ ਹੈਗਾ ਜਿਹੜਾ ਘਲਾੜੀ ਤੁਸੀਂ ਕਢਾ ਕੇ ਲਿਆਉਂਗੇ, ਘਲਾੜੀ ਕਹਿਤਾ ਮੈਂ, ਕੋਹਲੂ ਤੋਂ, ਕੋਹਲੂ ਤੋਂ ਜਿਹੜਾ ਕਢਾਉਂਗੇ।
ਕੋਲੂ।
ਹੁਣ ਮੈਂ ਇਹ ਨਹੀਂ ਤੁਹਾਨੂੰ ਕਹੂੰਗਾ ਕਿ ਕੋਹਲੂ ਜਿਹੜਾ ਬੈਲ ਹੁੰਦਾ ਉਹੀ ਕਢਾਉਣਾ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਹੂੰ
ਪਰ ਤੇਲ ਜਿਹੜਾ ਠੰਡਾ ਤੇਲ ਕਢਾਓ, ਠੰਡੇ ਘਾਣੀ ਦਾ ਤੇਲ ਜਿਹੜਾ ਹੈਗਾ ਸਰ੍ਹੋਂ ਦਾ। ਆਹ ਧਰਮਿੰਦਰ ਜੀ ਚੱਕਿਓ ਪਹਿਲੀ ਬੋਤਲ ਵੱਡੀ,
ਹੂੰ ਲਓ ਜੀ।
ਇਹ ਜਿਹੜੀ ਬੋਤਲ ਹੈ ਇਹ ਹੈਗਾ ਯੈਲੋ ਮਸਟਰਡ ਸੀਡ oil ਆ।
ਹੂੰ
ਇਹ ਐਡੀ ਬੋਤਲ ਰੱਖੀ ਹੈ ਜੀ। ਹੁਣ ਇਹ ਖਾਲੀ ਬੋਤਲ ਜਿਹੜੀ ਆ 140 ਰੁਪਏ ਦੀ ਆ, ਪਿਓਰ ਕੱਚ ਦੀ ਬੋਤਲ ਹੈ।
ਹੂੰ
ਹੁਣ ਜੇ ਤੁਸੀਂ ਕਹੋ ਪਲਾਸਟਿਕ ਦੀ ਬੋਤਲ 'ਚ ਇਹਨੂੰ ਪਾ ਦਾਂਗੇ, ਉਸ ਤੋਂ ਬਾਅਦ ਇਹਦੀ ਲੈਬ 'ਚ ਚੈਕਿੰਗ ਕਰਾ ਲਿਓ, ਕਿੰਨੀ ਇਹਦੀ ਡੈਂਸਿਟੀ ਜਿਹੜੀ ਉਹ ਘੱਟ ਗਈ, ਕਿੰਨੀ ਇਹਦੀ ਜਿਹੜੀ ਉਹ ਪਾਵਰ ਆ ਉਹ ਘੱਟ ਗਈ, ਕਿੰਨੀ ਤੇਲ ਦੇ ਵਿੱਚ ਜਿਹੜੇ ਇੰਗਰੀਡੀਐਂਟਸ ਨੇ ਉਹ ਕਿੰਨੇ ਘੱਟ ਗਏ, ਤਾਂ ਉਹ ਤੁਹਾਨੂੰ ਪਤਾ ਲੱਗ ਜੂਗਾ ਜਦੀ।
ਹੂੰ
ਔਰ ਇਹ ਪਿਓਰ ਮਤਲਬ ਪੀਲੀ ਸਰ੍ਹੋਂ ਦਾ ਤੇਲ ਆ।
ਜੀ।
ਹੁਣ ਇਹ ਉਹ ਤੇਲ ਹੈ ਧਰਮਿੰਦਰ ਜੀ ਜਿਹਨੂੰ ਐ ਮੰਨ ਲਓ ਨਾ ਐ ਲੜੂਗਾ, ਜਿਹੜਾ ਕਦੇ ਲੜਿਆ ਕਰਦਾ ਸੀ, ਹੁਣ ਉਹ ਲੜਦਾ।
ਹੂੰ
ਹੁਣ ਤੁਸੀਂ ਇਹ ਦੇਖੋ ਨਾ, ਸਰ੍ਹੋਂ ਦਾ ਤੇਲ ਦੀ ਬੋਤਲ ਮਿਲਦੀ ਬਾਜ਼ਾਰ 'ਚ ਕਿੰਨੇ ਦੀ ਜੀ? 200 ਰੁਪਏ ਦੀ, 225 ਰੁਪਏ ਦੀ।
ਹੂੰ
ਅਤੇ ਜਦੋਂ ਅਸੀਂ ਘਾਣੀ 'ਤੇ ਕਢਾਉਣ ਜਾਂਦੇ ਹਾਂ ਪੀਲੀ ਸਰ੍ਹੋਂ ਦਾ ਤੇਲ, ਉਹ ਪੈਂਦਾ 600 ਰੁਪਏ ਲੀਟਰ। ਅਤੇ ਤੁਹਾਨੂੰ ਕੀ ਦੇਤਾ ਜੀ ਉਹਨੇ ਫਿਰ 200 ਰੁਪਏ 'ਚ?
ਹੂੰ
ਬਸ ਇਹੀ ਮੇਰੇ ਹੱਥ ਜੋੜ ਕੇ ਬੇਨਤੀ ਹੈ, ਮੈਂ ਕਿਸੇ ਦੀ ਬੁਰਾਈ 'ਚ ਨਹੀਂ ਪੈਂਦਾ, ਉਹਦਾ ਆਪਦੀ ਕਿਸਮਤ ਆ, ਉਹ ਜਿਹੋ ਜਿਹਾ ਕਰੂਗਾ ਉਹੋ ਜਿਹਾ ਭਰੂਗਾ। ਪਰ ਮੈਂ ਤੁਹਾਨੂੰ ਇਹ ਕਹਿਣਾ ਵੀ ਜਾਂ ਤਾਂ ਇਹ ਮੇਰੇ ਤੋਂ ਲੈ ਕੇ ਜਾਇਆ ਕਰੋ ਜਾਂ ਤੁਸੀਂ ਆਪਦੇ ਕੋਲ ਕੋਹਲੂ 'ਤੇ ਖੜ੍ਹ ਕੇ ਕਢਾਓ। ਤੁਸੀਂ ਕਹੋਗੇ ਕੋਹਲੂ ਕਿੱਥੇ ਮਿਲਦੇ ਨੇ ਜੀ, ਫਿਰ ਉਸ ਤੋਂ ਬਾਅਦ ਤਾਂ ਫਿਰ ਤੁਹਾਡੇ ਕੋਲ ਮੇਰੇ ਵਾਲੇ ਆਪਸ਼ਨ ਹੈ, ਤੁਹਾਨੂੰ ਭਰੋਸਾ ਕਰਨਾ ਪਊਗਾ। ਇਹ ਇੱਕ ਐਸੀ ਚੀਜ਼ ਹੈ ਕਿ ਸਰ੍ਹੋਂ ਦਾ ਜਿਹੜਾ ਅਸਲੀ ਤੇਲ ਆ ਉਹ ਤੁਸੀਂ ਮੇਰੇ ਤੋਂ ਲੈ ਜਾਓ, ਔਰ ਤੁਹਾਨੂੰ ਮੈਂ ਬਿੱਲ ਵੀ ਦਿਖਾ ਦੂੰ। ਮੈਂ ਤਾਂ ਐਂ ਕਹਿਣਾ ਨਾ ਤੁਸੀਂ ਦੇਖ ਕੇ ਲੈ ਕੇ ਜਾਓ ਯਾਰ, ਜੇ ਇਹਨਾਂ ਚੀਜ਼ਾਂ 'ਚੋਂ ਕੋਈ ਕਮਾਉਣ ਨੂੰ ਨਹੀਂ ਮੈਂ ਬੈਠਾ, ਕਮਾਉਣ ਲਈ ਬਹੁਤ ਕੁਛ ਹੈ।
ਹੂੰ
ਪਰ ਹੁਣ ਤੁਹਾਨੂੰ ਮੈਂ ਦੱਸਤਾ ਤੇਲ, ਇਹਨੂੰ ਕੀ ਕਰਨਾ, ਜਦੋਂ ਤੁਸੀਂ ਨਹਾਉਣਾ ਐ ਚਮਚਾ ਸਿਰ 'ਚ ਪਾ ਲਓ, 2 ਚਮਚੇ ਪਾ ਲਓ, ਸਿਰ 'ਚ ਮਲੀ ਜਾਓ, ਸਿਰ ਤੋਂ ਥੱਲੇ ਨੂੰ ਆ ਗਿਆ, ਕੰਨਾਂ ਦੇ ਵਿੱਚ ਇਹਨੂੰ ਕਰ ਦਿਓ, ਫਿਰ ਐਂ ਨੱਕ ਦੇ ਵਿੱਚ ਕਰ ਦਿਓ, ਇਸੇ ਨੂੰ ਮਲੋ, ਮਲਦੇ ਮਲਦੇ ਪੂਰੀ ਬਾਡੀ 'ਚ ਪੈਰਾਂ ਤੱਕ ਇਹਨੂੰ ਮਲੋ, ਪੈਰਾਂ ਦੇ ਹੱਥਾਂ ਦੇ ਨਹੁੰਆਂ ਦੇ ਵਿੱਚ ਤਾਂ ਐਂ ਕਰ ਦਿਓ ਜਿਵੇਂ ਆਪਾਂ ਸ਼ੱਕਰਕੰਦੀ ਚਾਸਨੀ 'ਚ ਭਿਓਈ ਹੁੰਦੀ ਆ, ਅਤੇ ਉਸ ਤਰ੍ਹਾਂ ਇਹਨੂੰ ਫਿਰ ਉਸ ਤੋਂ ਬਾਅਦ ਤੁਰੰਤ ਨਹਾ ਲਓ।
ਹੂੰ ਹੂੰ
ਇਹ ਵੀ ਨਹੀਂ ਹੈ ਮੈਂ ਕਹਿੰਦਾ ਵੀ ਲਾ ਕੇ ਬੈਠੇ ਰਹੋ, ਕੋਈ ਕੰਮ ਨਹੀਂ ਲਾਉਂਦਾ, ਬਾਥਰੂਮ 'ਚ ਥੋੜ੍ਹਾ ਜਿਹਾ ਬੈਠ ਕੇ ਲਾ ਲਓ, ਲਾ ਕੇ ਨਹਾ ਲਓ, 15 ਦਿਨ ਬਾਅਦ thank you ਬੋਲੋਗੇ ਤੁਸੀਂ, ਬੋਲੋਗੇ ਹੀ ਬੋਲੋਗੇ, ਤੁਹਾਨੂੰ ਕਿਸੇ ਕਰੀਮ ਦੀ ਕਿਸੇ ਜੈਲ ਦੀ ਲੋੜ ਨਹੀਂ ਪੈਣੀ।
ਜੀ।
ਮੈਂ ਤੁਹਾਨੂੰ ਸੱਚ ਦੱਸਦਾ, ਤੇਲ ਸਰ੍ਹੋਂ ਦਾ ਮਲ ਕੇ ਪਿੰਡੇ 'ਤੇ ਔਰ ਨਹੁੰਆਂ ਦੇ ਵਿੱਚ ਜੇ ਤੁਸੀਂ ਸੜਕ 'ਤੇ ਨਿਕਲ ਗਏ, ਜਿੰਨੀ ਮਰਜ਼ੀ ਧੁੱਪ ਹੋਵੇ ਤੁਹਾਡਾ ਕੁਛ ਨਹੀਂ ਵਿਗੜਨਾ। ਔਰ ਤੁਸੀਂ ਇੱਕ ਵਾਰੀ ਕਰਕੇ ਦੇਖ ਲਿਓ। ਔਰ ਪੈਸਾ ਵੀ ਕਿੰਨਾ ਕੁ ਲੱਗੂ, ਮੰਨ ਲਓ ਜੇ ਆਹ ਬੋਤਲ ਹੈ ਲੀਟਰ ਦੀ, 600 ਰੁਪਏ ਦੀ ਬੋਤਲ ਤਾਂ ਅਸੀਂ ਦੇ ਦਿੰਦੇ ਹਾਂ 600-700 ਰੁਪਏ ਦੀ, ਕਿਉਂਕਿ 700 ਮੈਂ ਤਾਂ ਕਹਿੰਦਾ ਅਸੀਂ ਕੰਚ ਦੀ ਬੋਤਲ ਦੇ ਪੈਸੇ ਲੈਂਦੇ ਹਾਂ, ਘਰੇ ਤੁਹਾਡੇ ਬਾਅਦ 'ਚ ਬਹੁਤ ਕੰਮ ਆਉਂਦੀ ਹੈ, ਪਾਣੀ ਭਰ ਕੇ ਫਰਿੱਜ 'ਚ ਰੱਖੋ, ਪਾਣੀ ਦੀ ਕੁਆਲਿਟੀ ਬਣ ਜਾਂਦੀ ਹੈ।
ਹੂੰ
ਤੇ ਇਹ ਜਿਹੜੀ ਬੋਤਲ ਦੇ ਵਿੱਚੋਂ, ਜੇ ਇਹ ਬੋਤਲ ਤੁਹਾਡੀ ਮਹੀਨਾ ਚੱਲ ਗਈ ਤਾਂ ਲੱਗਿਆ ਕੀ ਤੁਹਾਡਾ ਰੋਜ਼ ਦਾ 20 ਰੁਪਏ ਦਾ ਤੇਲ ਲੱਗਿਆ ਤੇ ਪੂਰੀ ਬਾਡੀ ਦੀ ਮਸਾਜ ਤੁਸੀਂ 500 ਰੁਪਏ ਮਸਾਜ ਸੈਂਟਰ 'ਚ ਦੇ ਆਉਂਦੇ ਹੋ, ਉਹਦਾ ਨਹੀਂ ਓਨਾ ਨਜ਼ਾਰਾ ਜਿੰਨਾ ਇਹਦਾ ਆਊਗਾ।
ਹੂੰ ਹੂੰ
ਬਾਕੀ ਗੱਲਾਂ ਇਹਦੇ ਬਾਰੇ ਫੇਰ ਕਰਾਂਗੇ, ਕਰ ਲਿਓ ਮੇਰੇ ਨਾਲ।
ਬਿਲਕੁਲ
ਤੇ ਇਹਨੂੰ ਮਲਣਾ, ਉਸ ਤੋਂ ਬਾਅਦ ਤੁਸੀਂ ਨਿਕਲ ਜਾਓ ਬਾਹਰ, ਨੋ ਟੈਨ। ਫਿਰ ਤੁਹਾਨੂੰ ਮੈਂ ਦਿੰਦਾ ਟੈਨਿੰਗ ਵਾਸਤੇ ਪੂਰੀ ਕਿੱਟ ਦੀ ਗੱਲ, ਜੇ ਧਰਮਿੰਦਰ ਜੀ ਇਜਾਜ਼ਤ ਦੇਣ ਸਮਾਂ।
ਬਿਲਕੁਲ ਬਿਲਕੁਲ ਜੀ, ਬਿਲਕੁਲ, ਬਹੁਤ ਹੈ ਜੀ ਆਪਣੇ ਕੋਲ ਸਮਾਂ। ਆਪਾਂ ਅੱਜ ਜਿਹੜਾ ਚਿਹਰੇ ਦੀ ਖੂਬਸੂਰਤੀ ਨਾੜਾਂ ਦੇ ਰਾਹੀਂ ਲੈ ਕੇ, ਬਾਹਰੋਂ ਲੈ ਕੇ, ਇੰਟਰਨਲ ਐਕਸਟਰਨਲ ਸਾਰੀ ਦੱਸ ਦੇਣੀ ਹੈ।
ਸਾਰੀ ਦੱਸਣੀ ਹੈ, ਕਿਉਂਕਿ ਲੋਕੀ ਪਤਾ ਕੀ ਕਰਦੇ, ਇੱਕ ਨੋ ਟੈਨ ਕਰੀਮ ਜੀ ਲਈ ਫੜੀ, ਐ ਮਲੀ ਤੇ ਨਿਕਲ ਗਏ। ਉਹ ਤਾਂ ਆਪਾਂ ਨੇ ਆਪਦੇ ਆਪ ਨੂੰ ਧੋਖਾ ਦੇ ਲਿਆ, ਉਹਦਾ ਉਲਟਾ ਨੁਕਸਾਨ ਹੀ ਹੁੰਦਾ। ਫਿਰ ਥੋੜ੍ਹੇ ਦਿਨਾਂ ਬਾਅਦ ਕਿਸੇ ਡਾਕਟਰ ਕੋਲ ਬੈਠੇ ਹੁੰਦੇ, ਛਾਈਆਂ ਪੈ ਗਈਆਂ, ਕਿਸੇ ਡਾਈਟੀਸ਼ੀਅਨ ਕੋਲ ਬੈਠੇ ਹੁੰਦੇ।
ਹੂੰ
ਇਹ ਕੰਮ ਨਾ ਕਰੋ, ਕਰੋ ਤਾਂ ਫਿਰ ਪੂਰਾ ਕਰੋ, ਡਟ ਕੇ ਕਰੋ ਜੇ ਕਰਨਾ ਆਪਦੇ ਵਾਸਤੇ ਕੁਛ।
ਜੀ।
ਫਿਰ ਮੈਂ ਤੁਹਾਨੂੰ ਦੱਸਦਾ, ਇੱਕ ਕਲੀਨਜ਼ਿੰਗ ਮਿਲਕ ਆ। ਮੈਂ ਪਹਿਲਾਂ ਕਹਿੰਦਾ ਸਭ ਤੋਂ ਕਿ ਘਰੇ ਜਿਹੜਾ ਕੱਚਾ ਦੁੱਧ ਹੈ ਉਹਦੇ ਨਾਲ ਮੂੰਹ ਧੋਵੋ। ਜੇ ਤੁਹਾਨੂੰ ਲੱਗਦਾ ਵੀ ਗੋਇਲ ਸਾਹਿਬ ਨੂੰ ਪੈਸੇ ਦੇਣੇ ਆ ਤਾਂ ਫਿਰ ਮੈਂ ਪ੍ਰੋਡਕਟ ਬਣਾਤੇ ਹੋਏ ਨੇ ਤੁਹਾਡੇ ਲਈ। ਕੀ ਬਣਾਇਆ? Rupanjali cleansing milk with lemon.
ਹੂੰ
ਹੁਣ ਇਹਨੂੰ ਅਸੀਂ, ਤੁਸੀਂ ਦੇਖੋ ਦੁੱਧ 'ਚ ਨਿੰਬੂ ਪਾਓ ਫਟ ਜਾਂਦਾ, ਪਰ ਅਸੀਂ ਕਿੰਨਾ ਪਿਉਰੀਫਾਈ ਕੀਤਾ ਉਹ ਕੀ ਕੀ ਇਹਦੇ ਪਾਪੜ ਵੇਲੇ ਹੋਣਗੇ ਕਿ ਇਹਨੂੰ ਅਸੀਂ ਲੈਮਨ ਬਣਾਇਆ।
ਹੂੰ ਬਿਲਕੁਲ।
ਔਰ ਜਦੋਂ ਤੁਸੀਂ ਇਹਨੂੰ ਲਗਾਓਗੇ ਤਾਂ ਤੁਸੀਂ ਫੀਲ ਕਰੋਗੇ ਕਿ ਫੇਸ ਸਾਡਾ ਬਿਲਕੁਲ ਫਰੈਸ਼ ਹੋ ਗਿਆ। ਔਰ ਇਹਨੂੰ ਲਾਉਣ ਵਾਸਤੇ ਵੀ ਜੀ ਇੰਨਾ ਸੋਹਣਾ ਬਰਸ਼ ਦਿੱਤਾ ਮੈਂ ਅੱਗੇ, ਇਹਦੇ ਨਾਲ ਇੱਦਾਂ ਹੀ ਲਾਉਣਾ ਤੇ ਕੋਈ ਐ ਨਹੀਂ ਵੀ ਹੱਥਾਂ ਦੇ ਹੱਥ ਗੰਦੇ ਕਰਨੇ।
ਹੂੰ ਹੂੰ
2 ਮਿੰਟ ਚਲਾਓ, ਬਾਥਰੂਮ 'ਚ ਜਾਓ ਤੇ ਛਿੱਟੇ ਮਾਰੋ, ਮੂੰਹ ਧੋ ਲਓ। ਤੇ ਇੱਕ ਇਹ ਨਾਰਮਲ ਵੀ ਹੈਗਾ, ਇਹ ਕਲੀਨਜਿੰਗ ਮਿਲਕ, ਇਹ ਬ੍ਰਾਈਟਨਿੰਗ ਵਾਸਤੇ ਆ, ਜਿਨ੍ਹਾਂ ਦਾ ਚਿਹਰਾ ਬਿਲਕੁਲ ਹੀ ਡਲ ਹੋ ਜਾਂਦਾ ਰਾਤ ਨੂੰ ਘਰੇ ਆਉਂਦੇ ਨੇ, ਇਹਦੇ ਨਾਲ ਵਾਸ਼ ਕਰਕੇ ਚੰਗੀ ਤਰ੍ਹਾਂ ਚਿਹਰੇ ਨੂੰ। ਉਸ ਤੋਂ ਬਾਅਦ ਕੀ ਕਰਨਾ? ਉਸ ਤੋਂ ਬਾਅਦ ਲਗਾਉਣਾ ਰੂਪਾਂਜਲੀ ਫੇਸ ਲੋਸ਼ਨ। ਹੁਣ ਇਹ ਲੋਸ਼ਨ ਜਿਹੜਾ ਹੈਗਾ, ਇਹਦੇ ਅਸੀਂ ਕਹਿੰਦੇ 2 ਚਮਚੇ ਲਓ, 2 ਚਮਚ ਇਸ ਲੋਸ਼ਨ ਦੇ, ਇਹਦੇ ਵਿੱਚ 1 ਚਮਚ ਜਿਹੜਾ ਹੈਗਾ ਤੁਸੀਂ ਪਾਉਣਾ ਨਿੰਬੂ ਦਾ ਰਸ।
ਹੂੰ
ਇਹ ਤੁਸੀਂ ਘਰੋਂ ਪਾਉਣਾ, ਅਸੀਂ ਨਹੀਂ ਪਾਇਆ ਕਿਉਂਕਿ ਅਸੀਂ ਜੇ ਪਾ ਰਹੇ ਸੀ ਸਾਨੂੰ ਨਿੰਬੂ ਰਸ ਪਾ ਕੇ ਇਹਦਾ ਪੂਰਾ ਉਹ ਪਰਫੈਕਟ ਨਹੀਂ ਸੀ ਬਣ ਰਿਹਾ, ਸਾਨੂੰ ਪਾਉਣਾ ਪੈ ਰਿਹਾ ਸੀ ਇਹਦੇ ਵਿੱਚ ਨਿੰਬੂ ਦਾ ਸੱਤ, ਉਹ ਅਸੀਂ ਪਾਉਣਾ ਨਹੀਂ, ਇਹ 'ਚ ਫਰੈਸ਼ ਨਿੰਬੂ ਹੀ ਪੈਣਾ, ਇਹ ਤੁਸੀਂ ਪਾ ਲਿਓ।
ਹੂੰ
2 ਚਮਚ ਇਹਦੇ, 1 ਨਿੰਬੂ ਦਾ ਚਮਚ, ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਫਿਰ ਫੇਸ 'ਤੇ ਡਿਪ ਕਰ ਦਿਓ। ਡਿਪ ਕਰਕੇ ਛੱਡ ਦਿਓ ਥੋੜ੍ਹੀ ਦੇਰ। ਉਸ ਤੋਂ ਬਾਅਦ ਜਦੋਂ ਡਰਾਈ ਹੋ ਜੇ, ਸੁੱਕ ਜੇ, ਫਿਰ ਤੁਸੀਂ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰ ਦਿਓ ਠੰਡੇ ਪਾਣੀ ਨਾਲ।
ਜੀ।
ਠੰਡੇ ਪਾਣੀ ਨਾਲ ਵਾਸ਼ ਕਰਨਾ ਤੇ ਨਾਲ ਹੀ ਤੁਸੀਂ ਫਿਰ ਕੀ ਕਰਨਾ, ਮੈਂ ਤੁਹਾਡੇ ਲਈ ਬਹੁਤ ਕੁਛ ਕੀਤਾ ਔਰ ਤੁਸੀਂ ਕਿੰਨਾ ਕੁ ਕਰ ਪਾਓਗੇ, ਜੇ ਤੁਸੀਂ ਇਹਦਾ 50% ਵੀ ਕਰ ਲਿਆ ਨਾ ਤਾਂ ਵੀ ਤੁਸੀਂ thank you ਕਰ ਦੇਣੀ ਥੱਕੋਗੇ।
ਹੂੰ
ਫਿਰ ਅਸੀਂ ਬਹੁਤ ਮਿਹਨਤ ਤੋਂ ਬਾਅਦ ਇਹ ਚੀਜ਼ਾਂ ਐਵੇਂ ਨਹੀਂ ਬਣਦੀਆਂ, ਬਣਾਈਆਂ ਨੇ।
ਹੂੰ
ਤੇ ਉਸ ਤੋਂ ਬਾਅਦ ਤੁਸੀਂ ਇੱਕ ਸਵੇਰੇ ਜਦੋਂ ਨਿਕਲਣਾ ਘਰੋਂ ਇਹ ਸਾਰਾ ਵਾਸ਼ ਕਰਕੇ, ਉਸ ਤੋਂ ਬਾਅਦ ਆਹ ਜਿਹੜਾ ਸਾਬਣ ਹੈ ਰੂਪਾਂਜਲੀ ਦੇਸੀ ਗੁਲਾਬ ਸੋਪ ਹੈ, ਇਹ ਸੱਚਮੁੱਚ ਦੇਸੀ ਗੁਲਾਬ ਦਾ ਸਾਬਣ ਹੈ।
ਹੂੰ
ਗੁਲਾਬ ਦੀਆਂ ਪੱਤੀਆਂ ਲੈ ਕੇ ਬਕਾਇਦਾ ਉਹਨਾਂ ਨੂੰ ਘੜੇ 'ਚ ਉੱਦਾਂ ਹੀ ਫਾਰਮਿੰਗ ਕਰਕੇ ਉਸੇ ਤਰ੍ਹਾਂ ਅਸੀਂ ਉਹ ਤੋਂ ਤਿਆਰ ਕੀਤਾ ਹੈ। ਔਰ ਇਹ 'ਚ ਵੀ ਕੋਈ ਕੈਮੀਕਲ ਨਹੀਂ, ਪਿਓਰ ਐਲੋਵੇਰਾ ਦੀ ਟਿੱਕੀ ਜਮਾਈ ਹੈ।
ਹੂੰ
ਔਰ ਤੁਸੀਂ ਦੇਖਿਓ ਇਹਦੇ ਨਾਲ ਫੇਸ ਵਾਸ਼ ਕਰਕੇ ਕਿ ਤੁਸੀਂ ਸਾਰੇ ਸਾਬਣ ਭੁੱਲ ਜਾਓਗੇ ਕਿ ਸਾਬਣ ਵੀ ਕੋਈ ਚੀਜ਼। ਇਹ ਸਾਬਣ ਸਾਨੂੰ ਬਣਾਉਣਾ ਪਿਆ, ਨਹੀਂ ਤਾਂ ਅਸੀਂ ਇਹਦਾ ਲੋਸ਼ਨ ਬਣਾਉਣ ਲੱਗੇ ਸੀ, ਇਹਦੇ ਨਾਲ ਵਾਸ਼ ਕਰ ਲਓ, ਪਰ ਉਹ ਲੋਸ਼ਨ 'ਚ ਫਿਰ ਕੈਮੀਕਲ ਪੈਂਦਾ ਸੀ, ਉਹ ਅਸੀਂ ਪਾਉਣਾ ਨਹੀਂ ਚਾਹੁੰਦੇ ਸੀਗੇ।
ਹੂੰ ਜੀ।
ਫਿਰ ਇੱਕ ਸਾਬਣ ਬਣਾਇਆ ਜੀ PM, ਸ਼ਾਮ ਨੂੰ ਥੱਕੇ ਹਾਰੇ ਬਾਹਰੋਂ ਆਏ ਅਸੀਂ, ਬਾਹਰੋਂ ਆ ਕੇ ਅਸੀਂ ਇਹਦਾ ਨਿੰਮ ਔਰ ਇਹਦੇ ਵਿੱਚ ਪਾਇਆ ਗਿਆ ਇੱਕ ਤਾਂ ਨਿੰਮ ਤੇ ਇੱਕ ਨਿੰਬੂ, ਪਲੱਸ ਇਹਦੇ ਵਿੱਚ ਐਲੋਵੇਰਾ, ਇਹ ਤਿੰਨ ਚੀਜ਼ਾਂ ਦਾ ਮਿਸ਼ਰਣ ਹੈ। ਸ਼ਾਮ ਨੂੰ ਜਦੋਂ ਇਹਦੇ ਨਾਲ ਫੇਸ ਆਪਾਂ ਧੋਵਾਂਗੇ ਤਾਂ ਫੇਸ ਦੀ ਫਰੈਸ਼ਨੈਸ ਆ ਜਾਊਗੀ। ਉਸ ਤੋਂ ਬਾਅਦ ਤੁਸੀਂ ਆਪਦਾ ਡਿਨਰ ਕਰੋ, ਮਜ਼ਾ ਆਊਗਾ ਤੁਹਾਨੂੰ। ਤੇ ਇਹ ਦੋ ਚੀਜ਼ਾਂ ਹੋ ਗਈਆਂ। ਇਹ ਉਹਨਾਂ ਵਾਸਤੇ ਨੇ ਜਿਹੜੇ ਕਰ ਸਕਦੇ ਨੇ। ਕਿਤੇ ਐਵੇਂ ਨਾ ਕਹੀ ਜਾਵੇ ਇੰਨਾ ਕੌਣ ਕਰੂ, ਇਹ ਉਹੀ ਕਰੂ ਜਿਹਨੇ ਕਰਨਾ, ਜਿਹਨੂੰ ਆਪਦੇ ਆਪ ਨਾਲ ਪਿਆਰ ਆ ਜਾਂ ਆਪਦੇ ਸਰੀਰ ਨਾਲ ਪਿਆਰ ਆ, ਉਹ ਕਰ ਸਕਦਾ। ਤੇ ਉਸ ਤੋਂ ਬਾਅਦ ਫਿਰ ਜਿਹੜਾ ਕੰਮ ਆਉਂਦਾ ਜੀ ਇੱਕ ਸਪੈਸ਼ਲ, ਉਹ ਆਉਂਦਾ ਨੋ ਟੈਨਿੰਗ, ਜਿਹੜਾ ਟੈਨ ਤੋਂ ਬਚਣ ਵਾਸਤੇ ਉਹ ਆਉਂਦਾ। ਇੱਕ ਤਾਂ ਇਹ ਨੋ ਟੈਨ ਕਿੱਟ ਹੈ, ਇਹਦੇ ਬਾਰੇ ਮੈਂ ਮੋਟੀ ਮੋਟੀ ਜਾਣਕਾਰੀ ਦੇ ਦਿੰਦਾ। ਇੱਕ ਤੇ ਨੋ ਟੈਨ ਮਸਾਜ ਜੈਲ ਹੈ, ਜਿਹਦੇ ਨਾਲ ਅਸੀਂ ਫੇਸ ਦੀ ਮਸਾਜ ਕਰਨੀ ਆ। ਅਸੀਂ ਇਹ ਕੰਮ ਰਾਤ ਨੂੰ ਕਰਨਾ ਆ ਕੇ, ਇਹ ਕੰਮ ਪੈਣ ਲੱਗੇ ਕਰੋ, ਤੁਸੀਂ ਦੇਖਿਓ ਆਨੰਦ, ਗਰਮੀਆਂ ਤੁਹਾਡੀਆਂ ਐਂ ਨਿਕਲਣੀਆਂ, ਤੁਸੀਂ ਕਹੋਗੇ ਫੇਸ ਨਾ ਹੋ ਗਿਆ, ਕਮਾਲ ਹੀ ਹੋ ਗਿਆ, ਤਾਜ ਮਹਿਲ ਵਾਂਗੂ ਸਜਾਉਣ ਲੱਗੇ ਪਏ ਨੇ ਗੋਇਲ ਸਾਹਿਬ ਅੱਜ। ਕਿਉਂਕਿ ਸਭ ਦੇ ਚਿਹਰੇ, ਅਸਲੀ ਕੀਮਤ ਕੀ ਚੀਜ਼ ਦੀ ਹੈ? ਚਿਹਰੇ ਦੀ ਆ। ਆਹ ਧੜ ਤੋਂ ਥੱਲੇ ਤਾਂ ਸਾਰੇ ਇੱਕੋ ਜਿਹੇ ਆ, ਚਿਹਰਾ ਦੇਖ ਕੇ ਪਤਾ ਲੱਗਦਾ ਇਹ ਕਰਨੈਲ ਸਿੰਘ ਹੈ, ਜਰਨੈਲ ਸਿੰਘ ਹੈ, ਫਲਾਣਾ ਹੈ, ਫਲਾਣਾ ਹੈ, ਹੈ ਨਾ। ਤੇ ਇਸ ਤੋਂ ਬਾਅਦ ਰੂਪਾਂਜਲੀ ਜਿਹੜਾ ਹੈਗਾ ਕਲੇ ਬਣਾਇਆ, ਕਲੇ ਆਪਾਂ ਨੇ ਮਲਣਾ। ਤੇ ਫਿਰ ਆਪਾਂ ਨੇ ਰੂਪਾਂਜਲੀ ਤੋਂ ਉੱਤੋਂ ਇਹ ਬਣਾਇਆ ਜੀ ਇੱਕ ਫੇਸ ਐਂਡ ਬਾਡੀ ਸਕਰਬ ਹੈ। ਇਹ ਜਿਵੇਂ ਹੱਥਾਂ 'ਤੇ ਨਾ ਮੈਲ ਜੰਮ ਜਾਂਦੀ ਹੈ ਬਾਈਕ ਚਲਾ ਕੇ ਜਾਂ ਸਕੂਟਰੀਆਂ ਚਲਾ ਕੇ ਜਾਂ ਧੁੱਪ 'ਚ ਕੰਮ ਕਰਕੇ, ਇਹ ਉਹਨੂੰ ਖਤਮ ਕਰ ਦਿੰਦਾ ਜੀ। ਚਿਹਰੇ ਦੇ ਉੱਤੇ ਜਿਵੇਂ ਇੱਥੇ ਕਾਲੇ ਕਾਲੇ ਦਾਗ ਪੈ ਜਾਂਦੇ ਨੇ, ਅੱਖਾਂ ਦੇ ਥੱਲੇ ਡਾਰਕ ਸਰਕਲ ਆ, ਇਹ ਉਹਦੇ 'ਤੇ ਰਗੜੋ ਤਾਂ ਖਤਮ ਕਰ ਦਿੰਦਾ। ਫਿਰ ਅਸੀਂ ਦਿੱਤਾ ਰੂਪਾਂਜਲੀ ਮਸਾਜ ਕਰੀਮ, ਫਿਰ ਅਸੀਂ ਕਰੀਮ ਦਿੱਤੀ ਹੈ ਜੀ ਲਾਸਟ 'ਚ। ਇਹ ਰਾਤ ਨੂੰ ਕਰਕੇ ਪੈ ਜਾਓ। ਇਹ ਪਤਾ ਕੀ ਹੈ ਧਰਮਿੰਦਰ ਜੀ, ਇਹ ਰਾਤ ਨੂੰ ਜੇ ਕਰ ਲਿਆ ਤਾਂ ਜਸਟ ਤੁਸੀਂ ਆਪਦੀ ਜਿਹੜੀ skin ਹੈ ਉਹਦੀ ਲੈਮੀਨੇਸ਼ਨ ਕਰਤੀ। ਉਸ ਤੋਂ ਬਾਅਦ ਤੁਸੀਂ ਸਵੇਰੇ ਜਿਹੜਾ ਮਰਜ਼ੀ ਮੇਕਅਪ ਕਰ ਲਓ, ਇਹਦੇ ਉੱਪਰ ਜਿਹੜਾ ਮਰਜ਼ੀ ਮੇਕਅਪ ਕਰ ਲਓ, ਜਦੋਂ ਵੀ ਤੁਸੀਂ ਫੇਸ ਵਾਸ਼ ਕਰੋਗੇ ਤੁਹਾਡੀ skin ਨੂੰ 1% ਵੀ ਨੁਕਸਾਨ ਨਹੀਂ ਹੋ ਸਕਦਾ। ਇਹ ਇਸ ਤਰ੍ਹਾਂ ਦੀ ਲੈਮੀਨੇਸ਼ਨ ਬਣਦੀ ਹੈ। ਤੇ ਫਿਰ ਤੁਹਾਡੇ ਲਈ ਸਭ ਤੋਂ ਵੱਧ ਜਿਹੜੇ ਪਲੇਅਰ ਨੇ, ਜਿਹੜੇ ਸਵੇਰੇ 6 ਵਜੇ ਗਰਾਊਂਡ 'ਚ ਆ ਜਾਂਦੇ ਨੇ, 4 ਵਜੇ ਆ ਜਾਂਦੇ ਨੇ, ਉਦੋਂ ਬਾਅਦ ਸੂਰਜ ਦੇਵਤਾ ਜੀ ਚੜ੍ਹਦੇ ਆ, ਪੂਰੀ ਕੜਕ ਗਰਮੀ 'ਚ ਆਉਂਦੇ ਆ, ਉਹਨਾਂ ਵਾਸਤੇ ਵੀ ਜ਼ਰੂਰਤ ਹੈ। ਤੇ ਆਮ ਜਿਹੜੇ ਦਿਨ ਦੇ ਵਿੱਚ ਬਹੁਤ ਸਾਰੇ ਸਾਡੇ ਬੱਚੇ, ਸਾਡੇ ਭੈਣ ਭਰਾ ਕ੍ਰਿਕਟ ਖੇਡਦੇ ਆ, ਗਰਾਊਂਡ 'ਚ ਖੇਡਦੇ ਆ, ਖੇਡਣ ਲੱਗੇ ਉਹਨਾਂ ਨੂੰ ਟੈਨ ਹੁੰਦੀ ਆ ਤੇ ਉਹਨਾਂ ਦੇ ਮੋਢੇ ਵੀ ਜਿੰਨੀ ਕੁ ਟੀ-ਸ਼ਰਟ ਪਾਈ ਹੁੰਦੀ ਆ ਓਨਾ ਕੁ ਰੰਗ ਚਿੱਟਾ, ਬਾਕੀ ਕਾਲਾ ਹੋ ਜਾਂਦਾ। ਉਹ ਜਿਹੜੀ ਟੈਨਿੰਗ ਹੈ ਉਹਦੇ ਵਾਸਤੇ ਫਿਰ ਬਣਾਇਆ SS cream sunscreen. ਇਹ ਜਿਹੜਾ ਹੈਗਾ ਜੀ SS cream sunscreen, ਇਹਦੇ ਵਿੱਚ ਅਸੀਂ ਇੱਕ ਤੇ ਇਹ ਬਣਾਇਆ 30, ਇਹਦਾ ਹੈਗਾ ਜੀ SPF 30 PA++। ਇੱਕ ਬਣਾਇਆ SPF 40, 40 ਵਾਲਾ ਥੋੜ੍ਹਾ ਜਿਹਾ ਕਲਰ ਚੇਂਜ ਆ। ਉਹ ਜਿਹੜੀ ਬਹੁਤ ਪੀਕ ਤੇ ਜਦੋਂ ਧੁੱਪ ਪੈਂਦੀ ਹੈ ਨਾ, ਉਹਦੇ 'ਚ ਜਦੋਂ ਨਿਕਲਣਾ ਸੀ ਬਾਈਕ ਤੇ ਬੈਠ ਕੇ ਜਾਂ ਅਸੀਂ ਗੱਡੀ 'ਚ ਬੈਠ ਕੇ ਜਾਂ ਅਸੀਂ ਕਿਤੇ ਵੀ ਜਾ ਰਹੇ ਹਾਂ, ਇਹ ਉਹਦੇ ਵਾਸਤੇ ਕੰਮ ਕਰ ਰਿਹਾ। ਔਰ ਪਿਓਰ ਚੀਜ਼ ਹੈ ਜੀ, ਇਹ ਪਿਓਰ ਚੀਜ਼ਾਂ ਨੇ। ਨੋ ਟੈਨ ਜਿਹੜਾ ਹੈਗਾ ਮੈਂ ਪਹਿਲੀ ਵਾਰ ਤੁਹਾਨੂੰ ਇੰਟਰੋਡਿਊਸ ਕੀਤਾ, ਪਰ ਇਹਨੂੰ ਅਸੀਂ ਇਹ ਪ੍ਰੋਡਕਟ ਸਾਡਾ ਘੱਟੋ ਘੱਟ 20 ਸਾਲ ਤੋਂ ਚੱਲ ਰਿਹਾ, 20-22 ਸਾਲ ਤੋਂ ਸਾਡਾ ਪ੍ਰੋਡਕਟ ਕਾਮਯਾਬ ਹੈ। ਪਰ ਹੁਣ ਇਹਨੂੰ ਅਸੀਂ ਪੈਕਿੰਗ ਵੀ ਅੱਛੀ ਦੇਤੀ, ਕਿਉਂਕਿ ਸਾਡਾ ਹੁਣ UK, Canada, America ਇਹ ਹੁਣ ਸੈਰ ਕਰਨ ਲੱਗ ਗਿਆ, ਵੱਡੀ ਵਧੀਆ ਵੱਡੀਆਂ ਵੱਡੀਆਂ ਅਲਮਾਰੀਆਂ 'ਚ ਰਹਿਣ ਲੱਗ ਗਿਆ ਹੁਣ ਇਹ। ਤਾਂ ਫਿਰ ਇਹਨੂੰ ਪੈਕਿੰਗ ਵਧੀਆ ਦਿੱਤੀ। ਔਰ ਇਹ ਜਿਹੜਾ ਨੋ ਟੈਨ ਦਾ ਅੱਜ ਮੈਂ ਤੁਹਾਨੂੰ ਦਿੱਤਾ ਨੁਸਖਾ ਜਾਂ ਫਾਰਮੂਲੇਸ਼ਨ, ਇਹ ਉਹਨਾਂ ਲੋਕਾਂ ਵਾਸਤੇ ਬਹੁਤ ਕਾਮਯਾਬ ਹੈ ਜਿਨ੍ਹਾਂ ਨੂੰ ਟੈਨਿੰਗ ਦੀ ਪ੍ਰੋਬਲਮ ਹੁੰਦੀ ਹੈ ਔਰ skin ਟੈਨ ਹੋਣ ਦਾ ਖਤਰਾ ਬਣਿਆ ਰਹਿੰਦਾ। ਉਹਨਾਂ ਲਈ ਮੈਂ ਤੁਹਾਨੂੰ ਜਿਹੜਾ ਲਾਈਫ ਜਕਾਸ ਤੋਂ ਲੈ ਕੇ ਪ੍ਰੋਪਰ ਇੱਕ ਇੱਕ ਚੀਜ਼ ਸਮਝਾ ਦਿੱਤੀ ਹੋਈ ਹੈ, ਨੋ ਟੈਨ ਤੱਕ, ਬਾਡੀ ਵਾਸ਼ ਤੱਕ ਔਰ ਅੰਡਰ ਗਾਰਮੈਂਟ ਵਾਸ਼ ਤੱਕ, ਔਰ ਸਾਨੂੰ ਯੂਰਨ ਏਰੀਏ ਨੂੰ ਵਾਸ਼ ਕਰਨ ਦੀਆਂ ਚੀਜ਼ਾਂ ਜਿਹੜੀਆਂ ਇਨਫੈਕਸ਼ਨ ਵਾਸਤੇ ਸਾਰੀਆਂ ਸਮਝਾ ਦਿੱਤੀਆਂ। ਲਾਸਟ 'ਚ ਇੱਕ ਚੀਜ਼ ਮੈਂ ਦੱਸ ਦਵਾਂ, ਜਿਹੜੀ ਤੁਸੀਂ ਚਾਹੁੰਦੇ ਹੋ ਕਿ ਕੁਝ ਐਸੀ ਚੀਜ਼ ਵੀ ਦਿੱਤੀ ਜਾਵੇ ਕਿ ਇਹ ਚੀਜ਼ ਬਿਲਕੁਲ ਠੀਕ ਹੋ ਜਾਣ ਇਹ ਚੀਜ਼ਾਂ ਆਉਣ ਵਾਲੇ ਸਮੇਂ 'ਚ। ਜੇ ਕਿਤੇ ਤੁਸੀਂ ਇੱਕ 11 ਬਿਨ ਕੈਪਸੂਲ ਹੈ, ਇਹ ਪਿਓਰ ਮਤਲਬ ਕਿ ਉਹਦੇ 'ਚ ਬਣਿਆ ਹੋਇਆ ਆਪਣਾ ਮੋਰਿੰਗਾ, ਐਲੋਵੇਰਾ, ਹੋਰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ, ਸਪਾਇਰੂਲੀਨਾ ਵਗੈਰਾ ਪਾ ਕੇ ਇਹ 'ਚ 11 ਚੀਜ਼ਾਂ ਪਾਈਆਂ ਗਈਆਂ ਨੇ, ਇਸੇ ਕਰਕੇ ਇਹਦਾ ਨਾਮ ਦਿੱਤਾ ਗਿਆ 11 ਬਿਨ। ਔਰ ਇਹ ਤੁਸੀਂ ਯਕੀਨ ਮੰਨਣਾ ਕਿ ਜਿਹੜੇ ਲੋਕਾਂ ਨੂੰ ਵੀ ਦਿੱਤਾ, ਵੂਮੈਨਸ ਨੂੰ ਵੀ ਦਿੱਤਾ, ਮੈਨਸ ਨੂੰ ਵੀ ਦਿੱਤਾ, ਜਿੰਨੀ ਮਰਜ਼ੀ ਬਾਡੀ ਦੀ skin ਦੀ ਕੋਈ ਵੀ ਵੀਕਨੈਸ ਹੈ ਉਹਨੂੰ ਕਵਰ ਕਰ ਲੈਂਦਾ। ਔਰ ਜੇ ਇਹਨੂੰ ਤੁਸੀਂ ਮਹੀਨਾ, ਡੇਢ ਮਹੀਨਾ, 2 ਮਹੀਨੇ ਖਾ ਲੋਗੇ ਨਾ, ਤਾਂ ਇਹਦੇ ਨਾਲ ਜਿਹੜੀ skin ਦੀ ਗਲੋ ਬਣਦੀ ਆ, ਕਮਾਲ ਦੀ ਗਲੋ ਬਣਦੀ ਹੈ। ਬਸ ਇਹਨੂੰ ਖਾਣ ਵਾਸਤੇ ਪੰਚਮ ਹਲਦੀ ਵਾਲਾ ਦੁੱਧ ਲੈਣਾ ਬਹੁਤ ਜ਼ਰੂਰੀ ਹੈ। ਉਦੋਂ ਤੁਸੀਂ ਜੇ ਦੁੱਧ ਨਾਲ ਲਓਗੇ ਤਾਂ ਕਮਾਲ ਦੇ ਰਿਜ਼ਲਟ ਆਉਂਦੇ ਨੇ। ਅੱਜ ਲਈ ਇੰਨਾ ਹੀ, ਬਾਕੀ ਧਰਮਿੰਦਰ ਜੀ ਜਿਵੇਂ ਕਹਿਣਗੇ ਕਰਦੇ ਰਵਾਂਗੇ।
ਬਿਲਕੁਲ ਜੀ, ਗੋਇਲ ਸਾਹਿਬ ਕਹਿੰਦੇ ਹੁੰਦੇ ਨੇ ਕਿ ਛੋਟੀ ਜਿਹੀ ਜਿਹੜੀ ਤੁਹਾਡੀ ਇੱਕ ਗੱਲਬਾਤ ਸੀਗੀ ਉਹ ਆਪਾਂ ਵੱਡੀ ਕਰ ਲਈ। ਕਾਰਨ ਇਹ ਸੀਗਾ ਕਿ ਜ਼ਰੂਰੀ ਸੀਗੀ ਇਹ ਜਾਣਕਾਰੀ, ਜ਼ਰੂਰੀ ਸੀਗੇ ਤੁਹਾਡੇ ਪ੍ਰੋਡਕਟ ਜਿਹੜੇ ਹਰ ਘਰ ਦੇ ਵਿੱਚ ਪਹੁੰਚਣੇ ਚਾਹੀਦੇ ਨੇ। ਜਿਹੜੇ ਲੋਕ ਲੈ ਸਕਦੇ ਨੇ ਉਹ ਜ਼ਰੂਰ ਇਹਨਾਂ ਪ੍ਰੋਡਕਟਸ ਨੂੰ ਮੰਗਾਉਣ, ਕਿਉਂਕਿ ਸਕਰੀਨ ਦੇ ਉੱਤੇ ਨੰਬਰ ਵੀ ਚੱਲ ਰਹੇ ਨੇ, ਤੁਸੀਂ ਖੁਦ ਵੀ chandigarh ਆ ਸਕਦੇ ਹੋ, ਉਹ ਐਡਰੈਸ ਵੀ ਤੁਹਾਡੀ ਸਕਰੀਨ ਦੇ ਉੱਤੇ ਪੂਰਾ ਫਲੈਸ਼ ਹੋ ਰਿਹਾ ਹੈ। ਤੇ ਗੋਇਲ ਸਾਹਿਬ ਤੁਹਾਨੂੰ ਇਸੇ ਤਰ੍ਹਾਂ ਮਿਲਣਗੇ, ਇਸੇ ਤਰ੍ਹਾਂ ਹੀ ਤੁਹਾਨੂੰ ਹਰ ਚੀਜ਼ ਸਮਝਾਈ ਜਾਊਗੀ। ਇਹ ਨਹੀਂ ਕਿ ਤੁਸੀਂ ਆਉਣਾ ਹੈ ਤੇ ਬਾਹਰੋਂ ਇਹ ਚੀਜ਼ ਲੈ ਕੇ ਨਿਕਲ ਜਾਣਾ, ਇਹੋ ਜਿਹਾ ਨਹੀਂ ਹੈ। ਪੂਰਾ ਅਪਾਇੰਟਮੈਂਟ ਲੈ ਕੇ ਆਓਗੇ, ਪੂਰਾ ਸਮਾਂ ਤੁਹਾਨੂੰ ਗੋਇਲ ਸਾਹਿਬ ਇਸੇ ਤਰ੍ਹਾਂ ਹੀ ਦੇਣਗੇ ਤੇ ਸਾਰਾ ਕੁਝ ਹੀ ਤੁਹਾਨੂੰ ਇਸੇ ਤਰ੍ਹਾਂ ਹੀ ਦੱਸਣਗੇ। ਗੋਇਲ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਬਹੁਤ ਬਹੁਤ ਧੰਨਵਾਦ ਹੈ ਜੀ।
ਧਰਮਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਬਿਲਕੁਲ ਜੀ, ਤੇ ਗੋਇਲ ਸਾਹਿਬ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ। ਤੇ ਆਪਾਂ ਵੀ ਅਗਲੇ ਐਪੀਸੋਡ ਦੇ ਵਿੱਚ ਨਵੀਂ ਜਾਣਕਾਰੀ ਫਿਰ ਤੁਹਾਨੂੰ ਦੇਣੀ ਆ। ਤਦ ਤੱਕ ਲਈ ਆਗਿਆ ਦਿਓ, ਧੰਨਵਾਦ।